ਜੇ ਚੀਜ਼ ਕੋਈ ਚੱਕ ਕੇ ਲੈ ਗਿਆ ਨਾ, ਮੰਮੀ ਨੇ ਘਰੇ ਫਿਰਦਿਆਂ ਦੇ ਨਾਂ ਹੀ ਲਾਉਣਾਗਾ। ਤੂੰ ਹੀ ਨਹੀਂ ਦੇਖਦੀ ਧਰ ਕੇ। ਹਾਂ ਮੰਮੀ।
ਉਹ ਕੰਮ ਤਾਂ ਸਾਰਾ ਹੋ ਹੀ ਗਿਆ।
ਹਾਂ।
ਤੇ ਹੁਣ ਮੈਂ ਨਾ ਉਹਨਾਂ ਢਾਣੀ ਵਾਲਿਆਂ ਦੀ ਬੁੜੀ ਬਾਹਲੀ ਢਿੱਲੀ ਆ, ਉਹਦਾ ਪਤਾ ਲਿਆਵਾਂ ਤੇ ਨਿੱਕਾ ਆਊਗਾ ਤੇ ਉਹਨੂੰ ਨਾ ਤੂੰ ਰੋਟੀ ਫੜਾ ਦੀ ਵੀਰ, ਉਹ ਖੇਤ ਗਿਆ ਤੜਕੇ ਦਾ।
ਕੋਈ ਨੀ ਮੰਮੀ, ਫੜਾ ਦੂੰਗੀ, ਜਾ ਆਓ। ਤੇ ਆਹ ਨਾ ਉਹਦਾ ਸਾਂਭ ਕੇ ਰੱਖ ਲਿਆ ਕਰੋ, ਇੱਥੇ ਹੀ ਧਰ ਗਏ ਤੁਸੀਂ।
ਚੱਲ ਕੋਈ ਨੀ, ਮੇਰੇ ਕੰਨ ਜੇ ਦੁਖਣ ਲੱਗ ਗਏ, ਮੈਂ ਤਾਂ ਲਾ ਕੇ ਰੱਖਤਾ। ਤੇ ਨਾਲ ਤਾਂ ਰੋਟੀ ਫੜਾ ਦੀ, ਨਾਲ ਚਾਹ ਦੀ ਘੁੱਟ ਕਰਦੀ ਨਾ ਕੇ ਉਹਨੂੰ ਕਹਿ ਦੀ ਭਈ ਮਾਂ ਕਹਿ ਕੇ ਗਈ ਆ ਦੋ ਘੰਟੇ ਆਰਾਮ ਕਰ ਲੈ, ਸਾਰਾ ਦਿਨ ਹੀ ਖੇਤ ਖੱਪੀ ਜਾਂਦਾ ਉੱਥੇ ਝੋਨੇ 'ਚ।
ਹੂੰ। ਕੋਈ ਨੀ ਮੰਮੀ, ਤੁਸੀਂ ਜਾਓ, ਮੈਂ ਕਹਿ ਕਰ ਦੂੰਗੀ, ਕੋਈ ਨੀ। ਮੈਂ ਲਾ ਕੇ ਦੇਵਾਂ ਉਹਨੂੰ ਮਾਲ ਪੂੜੇ, ਮੈਂ ਗੋਲੀ ਥੋੜਾ ਰੱਖੀ ਐ। ਮੈਂ ਵਿਆਹੀ ਵੱਡੇ ਨੂੰ ਆ, ਮੈਂ ਇਹਨੂੰ ਥੋੜਾ ਵਿਆਹੀ ਆ ਵੀ ਮੈਨੂੰ ਥਾਲ ਲਾ ਕੇ ਦੇਵਾਂ। ਮੈਥੋਂ ਨੀ ਪੱਕਦੀਆਂ ਕਿਸੇ ਦੀਆਂ। ਲੈ ਸਿਆਪਾ ਕਰ ਦਿੰਦੇ ਆ ਮੇਰੀ ਜਾਨ ਨੂੰ, ਕਦੇ ਇਹਦੀਆਂ ਨਿੱਕੇ ਦੀਆਂ ਰੋਟੀਆਂ ਪਕਾ ਦੇ, ਕਦੇ ਕੱਪੜੇ ਧੋ ਦੇ।
ਉਹ ਕੀ ਹੋ ਗਿਆ ਤੈਨੂੰ? ਕੀ ਗਜੀਰਾ ਪਾ ਰੱਖਿਆ ਸਵੇਰੇ ਸਵੇਰੇ?
ਮੈਨੂੰ ਕੀ ਹੋਣਾ, ਤੁਸੀਂ ਤਾਂ ਸੁੱਤੇ ਹੀ ਰਿਹਾ ਕਰੋ ਸਾਰਾ ਦਿਨ।
ਤੇ ਸੌਣਾ ਹੀ ਆ, ਅੱਜ ਮੇਰਾ ਸਿਰ ਦੁਖਿਆ, ਛੁੱਟੀ ਲੈ ਲਈ, ਹੁਣ ਤੇਰਾ ਸਿਆਪਾ। ਕੀ ਗੱਲ ਹੋ ਗਈ ਆ?
ਮੇਰਾ ਕੀ, ਆਪ ਤਾਂ ਮੰਮੀ ਟੱਪ ਜਾਂਦੀ ਐ। ਮੈਂ ਢਾਣੀ 'ਚ ਜਾਨੀ ਆ, ਅੱਜ ਅੱਜ ਮੈਂ ਮੰਡੀ ਜਾ ਕੇ ਆਉਣੀ ਐ। ਨਿੱਕੇ ਦੀਆਂ ਰੋਟੀਆਂ ਪਕਾ ਦੀ, ਇਹਦੇ ਕੱਪੜੇ ਧੋ ਦੀ, ਮੈਂ ਗੋਲੀ ਥੋੜਾ ਨਾ ਲੱਗੀ ਆ ਕਿਸੇ ਦੀ। ਮੈਥੋਂ ਨੀ ਪੱਕਦੀਆਂ ਰੋਟੀਆਂ ਰੋਟੀਆਂ ਕਿਸੇ ਦੀਆਂ।
ਅੱਜ ਕੀ ਆ ਤੈਨੂੰ ਰੋਟੀਆਂ ਪਕਾਉਣ?
ਮੈਥੋਂ ਨੀ ਪੱਕਦੀਆਂ।
ਕਿਉਂ?
ਨਹੀਂ ਪੱਕਦੀਆਂ ਯਾਰ, ਮੈਂ ਨੌਕਰ ਲੱਗੀ ਐ? ਮੈਂ ਤੁਹਾਨੂੰ ਪਕਾ ਦਿੰਦੀ ਆ, ਮਾਂ ਨੂੰ ਪਕਾ ਦਿੰਦੀ ਆ, ਇੰਨਾ ਹੀ ਬਹੁਤ ਐ।
ਤੈਨੂੰ ਆਹ ਦਾ ਕੰਮ ਕੀ ਹੁੰਦਾ ਕਿ ਘਰ ਹੀ ਸੰਭਾਲਦੀਆਂ ਹੁੰਦੀਆਂ।
ਜਿਹਦੀ ਨੂੰਹ ਆ ਉਹਨੂੰ ਪਕਾ ਕੇ ਦਿੰਨੀ ਆ ਨਾ ਮੈਂ।
ਕਿੰਨੇ ਆ?
ਮੇਰੇ ਤੋਂ ਸਾਰੇ ਟੱਬਰ ਦੇ ਲੰਗਰ ਨੀ ਲੈਂਦੇ, ਮੈਥੋਂ ਨੀ ਗਰਮੀ 'ਚ ਮੱਚੀ ਦਾ।
ਜੇ ਉਹ ਕੁਵਾਰਾ ਦੇ ਦਾ ਮਤਲਬ ਉਹਨੂੰ ਆਪਾਂ ਰੋਟੀ ਪਾਣੀ ਦੇਣਾ ਹੀ ਨਹੀਂਗਾ?
ਨਹੀਂ, ਮੇਰੇ ਤੋਂ ਨਹੀਂ ਦਿੱਤਾ ਜਾਂਦਾ, ਆਪੇ ਮਾਂ ਪਕਾ ਕੇ ਦੇਵੇ।
ਤੇ ਮਾਂ ਨੇ ਦੁੱਖ ਦੇ ਸੁੱਖ ਤੇ ਵੀ ਜਾਣਾਗਾ।
ਤੁਸੀਂ, ਮੈਂ ਤੁਹਾਨੂੰ ਕਿੰਨੇ ਵਾਰੀ ਕਹਤਾ, ਤੁਸੀਂ ਅੱਡ ਹੋਣਾ ਕਿ ਨਹੀਂ ਹੋਣਾ?
ਅੱਡ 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 ਕਰਕੇ ਕੀ ਕਰੂੰਗਾ?
ਮੈਂ ਤਾਂ ਅੱਡ ਹੋਣਾ, ਜੇ ਨਹੀਂ ਅੱਡ ਹੋਣਾ ਮੈਂ ਆਪਦੇ ਪਿੰਡ ਜਾ ਵੜੂੰਗੀ।
ਉਹ ਜਦ ਮੇਰੀ ਸੁਣ ਲੈ ਗੱਲ, ਮੈਂ ਆਪਦੀ ਡਿਊਟੀ ਕਰਾਂ ਕਿ ਮੈਂ ਆਪਦੀ ਵਾਹੀ ਕਰੂੰਗਾ?
ਕੋਈ ਗੱਲ ਨਹੀਂ, ਉਹ ਤਾਂ ਠੇਕੇ ਤੇ ਵੀ ਦਿੱਤੀ ਜਾਊਗੀ।
ਜੇ ਇੱਕ ਪੰਜਾਹ ਹਜ਼ਾਰ ਮੇਰਾ ਖਾਣ ਦੇ।
ਸਾਰੀਆਂ ਆਪਸ਼ਨਾਂ ਨੇਗੀਆਂ, ਠੀਕ ਆ, ਬਹਾਨਾ ਕੋਈ।
ਉਹ ਗੋਲੀ ਲੈ ਕੇ ਪਿਆ ਸੀਗਾ, ਉਹ ਹੀ ਸਿਰ ਫਟਣ ਲਾ ਦਿੰਦੇ ਆ।
ਤੁਹਾਡਾ ਤਾਂ ਸਿਰ ਫਟਦਾ ਹੀ ਰਹਿੰਦਾਗਾ। ਤੁਸੀਂ ਕਿਸੇ ਟਾਈਮ ਐ ਵੀ ਕਹੋਗੇ ਵੀ ਮੇਰਾ ਸਿਰ ਨਹੀਂ ਦੁਖਦਾ।
ਦੇਖ, ਮੈਂ ਬੁੜੀਆਂ ਦੀਆਂ ਗੱਲਾਂ ਚ ਆਉਣ ਵਾਲਾ ਨਹੀਂ, ਨਾ ਮੈਂ ਅੱਡ ਹੋਵਾਂ ਅੱਜ ਅੱਜ ਤੇ ਨਾ ਹੋਵਾਂ ਮੈਂ ਕੱਲ।
ਫਿਰ ਮੈਂ ਹੋਣਾ ਅੱਡ, ਠੀਕ ਹੈ ਨਾ?
ਹੁਣ ਅੱਡ।
ਸਾਰੀ ਤਨਖਾਹ ਵੀ ਲੈ ਕੇ ਤੁਸੀਂ ਇਹਨਾਂ ਨੂੰ ਫੜਾ ਦਿੰਦੇ ਹੋ ਮਾਂ ਪੁੱਤਾਂ ਨੂੰ।
ਨਾਲ ਦਾ ਜੰਮਿਆ ਮੇਰਾ ਉਹ, ਐ ਕਿਵੇਂ ਮੈਂ ਛੱਡ ਦੂੰ?
ਇਹ ਥੋੜਾ ਵੀ ਜੇ ਨਾਲ ਦਾ ਜੰਮਿਆਗਾ ਤਾਂ ਸਾਰੇ ਪੈਸੇ ਉਹਨੂੰ ਫੜਾਉਣੇ ਆ।
ਉਹ ਜਾ ਯਾਰ, ਤੂੰ ਕੰਮ ਕਰ ਲਾ।
ਮੈਨੂੰ ਜਾ ਕੇ ਦੋ ਤਿੰਨ ਹਜ਼ਾਰ ਰੁਪਇਆ ਦੇ ਦਿੰਦੇ ਤੇਰੇ ਮਹੀਨੇ ਦਾ ਖਰਚਾ।
ਤੂੰ ਤੂੰ ਕੰਮ ਕਰ ਲੈ ਯਾਰ।
ਮੈਂ ਅੱਡ ਹੋਣਾ, ਠੀਕ ਹੈ? ਜੇ ਤਾਂ ਅੱਡ ਹੋ ਗਏ ਤਾਂ ਠੀਕ ਹੈ, ਨਹੀਂ ਮੈਂ ਆਪਦੇ ਪੇਕੇ ਜਾਊਂਗੀ, ਬਸ ਮੇਰੇ ਕੋਲੇ ਲਾਸਟ ਗੱਲ ਹੈ।
ਜਾ ਆਪਣੀ ਡਿਊਟੀ। ਕਿੱਥੋਂ ਨਵੀਆਂ ਨਵੀਆਂ ਸਮੱਸਿਆਵਾਂ ਸ਼ੁਰੂ ਕਰੀ ਜਾਂਦੀ ਹੈ। ਅੱਡ ਹੋਣਾ।
ਕੀ ਗੱਲ ਯਾਰ, ਮੇਰੇ ਘਰ ਦੇ ਨੂੰ ਜਮਾ ਮੇਰੀ ਫਿਕਰ ਫਾਕਰ ਵੀ ਹੈ ਨਹੀਂ, ਨਾ ਰੋਟੀ ਨਾ ਚਾਹ ਹੈ, ਉੱਤੋਂ ਸਿਖਰ ਦੁਪਹਿਰਾ ਹੋ ਗਿਆ, ਪਤਾ ਨਹੀਂ ਕਿਹੜੀ ਗੱਲ ਤੋਂ ਉਲਝੇ ਰਹਿੰਦੇ ਆ। ਚਲ ਕੋਈ ਨਹੀਂ ਨਿੱਕਿਆ, ਆਪ ਖਾ ਆਏ ਨੇ ਜਾ ਕੇ, ਕੰਮ ਤਾਂ ਹੁੰਦੇ ਹੀ ਰਹਿਣਗੇ। ਭੁੱਖ ਲੱਗੀ ਪਈ ਆ ਬਹੁਤ। ਦੇਖ ਲਾ, ਬਾਹਰ ਵੀ ਖੁੱਲਾ ਪਿਆਗਾ, ਬੰਦਾ ਐ ਸਮਝ ਲੈ ਵੀ ਕਿਤੇ ਰਿਸ਼ਤੇਦਾਰੀ ਚ ਵਗ ਹੋਣੇ ਜਾਂ ਕਿਤੇ ਗਏ ਹੋਣਗੇ, ਰੋਟੀ ਪਾਣੀ ਵੀ ਤਾਂ ਨਹੀਂ ਫੜਾਇਆ ਗਿਆ। ਮੈਨੂੰ ਤਾਂ ਲੱਗਦਾ ਘਰੇ ਹੀ ਹੋਣਗੇ। ਯਾਰ ਮੈਂ ਤੁਹਾਡੇ ਬਾਰੇ ਸੋਚਦਾ, ਮੇਰੇ ਬਾਰੇ ਕਿਉਂ ਨਹੀਂ ਸੋਚਦੇ? ਉਹਦੇ
ਹਾਂ ਨਿੱਕੇ।
ਭਾਬੀ, ਬੇਬੇ ਕਿੱਧਰ ਗਈ?
ਉਹ ਹੈ ਨੀ ਗੀ, ਉਹ ਤਾਂ ਢਾਣੀ ਚ ਉਹ ਅੰਬੋਰੀ ਬਿਮਾਰ ਆ।
ਅੱਛਾ, ਨਾ ਤੁਸੀਂ ਖੇਤ ਰੋਟੀ ਰਾਟੀ ਭੇਜੀ, ਰੋਟੀ ਬਣਾਈ ਹੈ ਤਾਂ ਪਾ ਦਿਓ, ਮੈਨੂੰ ਭੁੱਖ ਲੱਗੀ ਆ।
ਉਹਦਾ ਪਤਾ ਲੈਣ ਗਈ ਆ। ਲਿਆ ਦਿੰਨੀ ਆ ਮੈਂ, ਕੋਈ ਨੀ।
ਪਾ ਦਿਓ ਚੱਲ ਮੈਂ
ਆ ਜਾਂਦਾ ਰੋਟੀ ਨੂੰ ਤਾਂ ਫੋਨ ਤਾਂ ਹੀ ਦੇ ਦਿੰਨੀ ਆ ਜਿਹੜੀ ਬਣੀ ਪਈ ਹੈ। ਹੋਰ ਹੁਣ ਕਿੱਥੇ ਗਰਮੀ ਚ ਮਰਾਂ ਇਹਦੇ ਪਿੱਛੇ ਦੁਬਾਰੇ। ਕਿ ਰੋਟੀ
ਲੈ ਭਾਬੀ। ਭਾਬੀ ਸਬਜ਼ੀ ਸੁਬਜ਼ੀ ਨਹੀਂ ਬਣਾਈ?
ਸਬਜ਼ੀ ਮੈਂ ਹੁਣ ਦੁਪਹਿਰੇ ਕਿੱਥੋਂ ਮਟਰ ਪਨੀਰ ਬਣਾਦਾ ਨਿੱਕੇ?
ਚਲ ਠੀਕ ਆ ਭਾਬੀ।
ਹੋਰ ਕੀ ਹੈ।
ਸਾਰਾ ਦਿਨ ਕੰਮ ਕਰਕੇ ਆਏਗਾ, ਤੜਕੇ ਜਾਣਾ ਛੇ ਵਜੇ ਦਾ, ਆ ਰੋਟੀ ਦੇਖ ਲਾ ਅੰਬ ਦੇ ਅਚਾਰ ਨਾਲ। ਬੰਦੇ ਨੂੰ ਐ ਤਾਂ ਪਤਾ ਹੋਣਾ ਚਾਹੀਦਾ ਵੀ ਸਬਜ਼ੀ ਬਣਾ ਦਈਏ, ਵੀ ਮੁੰਡਾ ਕੰਮ ਕਰਨ ਲੱਗਿਆ ਗਾ। ਕੰਮ ਵੀ ਤਾਂ ਮੈਂ ਇੰਨਾ ਵਾਰੀ ਕਰਦਾ ਗਾ, ਜੇ ਕਿਤੇ ਬੇਬੇ ਨੂੰ ਪਤਾ ਲੱਗ ਗਿਆ ਵੀ ਰੋਟੀ ਇਹੋ ਜਿਹੀ ਖਾਧੀ ਆ ਤੇ ਫਿਰ ਕਲੇਸ਼ ਕਰ ਬੈਠੂਗੀ। ਐਂ ਕਰਦਾ ਫਟਾਫਟ ਮੈਂ ਇੱਕ ਰੋਟੀ ਖਾ ਲੈਣਾ, ਪਰ ਮੈਂ ਬੇਬੇ ਨੂੰ ਨਹੀਂ ਦੱਸਦਾ। ਮੈਂ ਤਾਂ ਬੇਬੇ ਨੂੰ ਕਹਿੰਦਾ ਰੋਟੀ ਖਾ ਲਈ ਸੀ ਵਧੀਆ। ਭਾਬੀ ਦਾ ਵੀ ਸਰਿਆ ਪਿਆ ਗਾ।
ਹੋ ਹੋ ਕਿੰਨੀ ਗਰਮੀ ਹੋਈ ਐ, ਤਿੱਖੜ ਦੁਪਹਿਰਾ ਹੋ ਗਿਆ, ਮੱਚ ਗਿਆ ਸਿਰ। ਮੈਂ ਵੀ ਬੇਫਿਕਰੀ ਹੋ ਕੇ ਬਹਿ ਜਾਂਦੀ ਜਿੱਥੇ ਵਗ ਜਾਂਦੀ। ਜਵਾਕ ਆਇਆ ਹੋਊ ਖਣੀ ਨਾ ਵਿਚਾਰਾ, ਰੋਟੀ ਖਾਧੀ ਹੈ ਪਤਾ ਨੀ ਨਾ ਖਾਧੀ ਹੈ। ਕਿਤੇ ਲੱਗਦਾ ਤਾਂ ਹੈ ਨਹੀਂ ਪਤਾ ਜੇ ਵੀ ਆਇਆ ਗਾ। ਹੂੰ
ਕਿੱਥੇ ਗਈ ਸੀ ਤੂੰ?
ਵੀ ਮੈਂ ਤਾਂ ਢਾਣੀਆਂ ਦੀ ਬੁੜੀ ਦਾ ਪਤਾ ਲੈਣ ਗਈ ਸੀ।
ਤੂੰ ਸਾਰਾ ਦਿਨ ਜੜ ਤੇਰੀ ਚੱਲਦੀ ਰਹਿੰਦੀ, ਸਾਰਾ ਦਿਨ ਖਾਂਦੀ ਰਿਹਾ ਕਰ ਤੂੰ।
ਮੈਂ ਤੈਨੂੰ ਪਤਾ ਨਾ ਮੈਥੋਂ ਨਹੀਂ ਲੰਘੀ ਦਾ ਜਿੱਥੇ ਕੋਈ ਮਰੂਦਾ ਮਰਾਦਾ ਆ ਬੂਝਾ ਆ ਨੰਗੀ ਹੋਈ ਸੀ ਉਹਨਾਂ ਦੀ ਪਹੀ ਚ ਬਾਬੇ ਕੇ ਸੀਗੇ ਅਮਰੂਦ, ਮੈਂ ਇੱਕ ਦੋ ਅਮਰੂਦ ਤੋੜ ਲਏ, ਨਾਲੇ ਤੁਰੀ ਆਈ ਨਾਲੇ ਟਾਈਮ ਪਾਸ ਹੋ ਗਿਆ, ਬਾਟ ਨਿਬੜ ਗਈ ਅਮਰੂਦ ਖਾਂਦੀ ਦੀ।
ਤੂੰ ਕਿ ਤੂੰ ਕਿਵੇਂ ਗਈ ਸੀ?
ਉਹਨਾਂ ਦੀ ਬੁੜੀ ਬਿਮਾਰ ਹੈ।
ਅੱਛਾ, ਪਰ ਤੂੰ ਜਾ ਕੇ ਬਹਿ ਜਾਣੇ, ਤੂੰ ਦੇਖ ਵੀ ਲੈ ਵੀ ਮੇਰਾ ਪੁੱਤ ਆਊ ਰੋਟੀ ਖਾਣਾ।
ਹੂੰ ਬੇ ਕੀ ਕਰਾਂ, ਬੁੜੀਆਂ ਦੀਆਂ ਗੱਲਾਂ ਹੀ ਇਹੋ ਜਿਹੀਆਂ, ਤੈਨੂੰ ਪਤਾ ਹੀ ਹੈ, ਨਿਬੜਦੀਆਂ ਹੀ ਨਹੀਂ। ਮੁੜ ਕੇ ਕਦੇ ਕਿਸੇ ਦੀ ਗੱਲ ਛੇੜ ਲਈ, ਕਦੇ ਕਿਸੇ ਦੀ ਗੱਲ ਛੇੜ ਲਈ, ਫਿਰ ਨੂੰਹਾਂ ਦੀਆਂ ਗੱਲਾਂ ਲੈ ਕੇ ਬਹਿ ਜਾਂਦੀਆਂ। ਫਲਾਨੀ ਦੀ ਨੂੰਹ ਆਏ ਆ, ਢਿਉਕੀ ਦੀ ਆਏ ਆ। ਮੈਂ ਕਿਹਾ ਭਾਈ ਹਾਏ ਤੇ ਸਾਡੀ ਤਾਂ ਬਥੇਰੀ ਚੰਗੀ ਹੈ, ਸਾਡੇ ਹੱਕ ਨੂੰ ਐਵੇਂ ਕਹਿ ਦੇ ਮਾਂ ਪੁੱਤਾਂ ਦੇ। ਮੈਂ ਕਿਹਾ ਹੁਣ ਮੈਂ ਸਭ ਕੁਛ ਛੱਡਿਆ ਹੀ, ਸਾਰਾ ਕੰਮ ਸਾਂਭ ਲੂ ਮੇਰੇ ਆਉਂਦੀ ਨੂੰ, ਨਾਲੇ ਮੁੰਡੇ ਨੂੰ ਰੋਟੀ ਟੁੱਕ ਫੜਾ ਦੂ।
ਆਹੋ, ਬਥੇਰੀ ਚੰਗੀ ਆ।
ਕਿਵੇਂ ਕੀ ਗੱਲ ਆ ਜੇ ਹੋਇਆ ਬੈਠਾ, ਰੋਟੀ ਖਾ ਲਈ?
ਹਾਂ ਮੰਮੀ, ਰੋਟੀ ਮੈਂ ਖਾ ਲਈ। ਮੈਂ ਤਾਂ ਵੈਸੇ ਹੀ ਕਰਾਂ ਵੀ ਬਥੇਰੀ ਚੰਗੀ ਆ ਭਾਬੀ, ਵਧੀਆ ਹੈਗੀ।
ਤੇ ਉਹ ਮ, ਕੜੀ ਬਣਾਈ ਸੀ ਅੱਜ ਤੜਕੇ ਮੈਂ।
ਹਾਂ, ਮੈਂ ਕੜੀ ਨਾਲ ਰੋਟੀ ਖਾ ਲਈ ਸੀ, ਨਾਲੇ ਚਾਹ ਬਣਾਤੀ ਸੀ ਮੈਨੂੰ, ਮੈਂ ਖਾ ਲਈ ਸੀ। ਹੋਰ ਦੱਸ।
ਹਾਂ ਠੀਕ ਹੈ। ਤੂੰ ਮੈਨੂੰ ਠੀਕ ਜਿਹਾ ਨੀ ਲੱਗਦਾ, ਉਦਾਸ ਜਿਹਾ ਕਾਹਤੋਂ ਹੋਇਆ ਪਿਆ ਹੈ?
ਕੁਛ ਨਹੀਂ ਬੇਬੇ, ਕੋਈ ਗੱਲ ਨਹੀਂ ਹੈਗੀ, ਠੀਕ।
ਨਾ ਕਿ ਕੁਛ ਦੁਖਦਾ ਹੈ?
ਨਾ, ਕੁਛ ਨਹੀਂ ਦੁਖਦਾ, ਬਸ ਖੇਤੋਂ ਆਇਆ ਸੀ ਮੈਂ ਤਾਂ, ਆਰਾਮ ਜਿਹਾ ਕਰਦਾ ਸੀਗਾ ਪੈ ਕੇ।
ਚੱਲ ਕਰ ਲਾ ਆਰਾਮ ਤਾਂ, ਮੈਂ ਆਖਿਆ ਸੀ ਮੈਂ ਦੋ ਘੰਟੇ ਸੌਂ ਜੂਗਾ, ਨਹਾ ਲਿਆ ਸੀ?
ਬਸ ਨਹਾਉਣਾ ਸੀ। ਮੈਂ ਤਾਂ ਤੈਨੂੰ ਐਂ ਕਹਿੰਦਾ ਸੀ ਵੀ ਮੇਰੀ ਭਾਬੀ ਵਰਗੇ ਨਾ ਸਭ ਨੂੰ ਭਾਬੀਆਂ ਦੇ ਨਾ, ਹਨਾ।
ਹਾਂ।
ਆਪਣੀ ਵਿਚਾਰੀ ਕਿੰਨੀ ਚੰਗੀ ਹੈ ਨਾ, ਕਿੰਨੀ ਸੇਵਾ ਕਰਦੀ ਹੈ। ਦੇਖ ਲੈ, ਮੈਨੂੰ ਵੀ ਰੋਟੀ ਵਧੀਆ ਖਵਾਦੀ ਹੈ ਨਾ, ਚਾਹ ਵੀ ਬਣਾ ਕੇ ਦਿੱਤੀ ਮੈਨੂੰ।
ਚੱਲ ਵਧੀਆ ਪੁੱਤ, ਚੰਗੀ ਗੱਲ ਹੈ ਵੀ ਤਾਂ ਹੀ ਤਾਂ ਮੈਂ ਵਗ ਜਾਨੀ ਐ ਦੁੱਖ ਦੇ ਸੁੱਖ ਦੇ। ਮੈਨੂੰ ਪਤਾ ਹੈ ਵੀ ਮਗਰੋਂ ਠੀਕ ਹੈ, ਵਧੀਆ ਗਈ, ਮੁੰਡੇ ਨੂੰ ਆਏ ਨੂੰ ਚਾਹ ਪਾਣੀ ਫੜਾ ਦੂਗੀ। ਆਹੀ ਹੁੰਦਾ, ਹੋਰ ਬੁੜੀਆਂ ਦਾ ਕੀ ਹੁੰਦਾ? ਜੇ ਭਈ ਭੈੜੀ ਹੁੰਦੀ ਫੇਰ ਮੈਥੋਂ ਕਿੱਥੇ ਜਾਇਆ ਜਾਂਦੀ, ਫੇਰ ਮੈਨੂੰ ਆਏ ਹੋ ਜਾ ਕਰਦਾ ਵੀ ਜਵਾਕ ਖੇਤੋਂ ਆਊਗਾ, ਖੁਣੀ ਕੁਛ ਪਾਣੀ ਦੀ ਘੁੱਟ ਦੇਊ ਖੁਣੀ ਨਾ।
ਹੋਰ ਬੇਬੇ, ਤੈਨੂੰ ਵੀ ਪਤਾ ਮੈਂ ਛੇ ਵਜੇ ਦਾ ਖੇਤ ਗਿਆ ਹੋਇਆ ਸੀ। ਮੈਂ ਤਾਂ ਡੀਕ ਡੀਕ ਕੇ ਫਿਰ ਮੈਂ ਤਾਂ ਆਪ ਹੀ ਰੋਟੀ ਖਾਣ ਆ ਗਿਆ। ਮੈਂ ਕਿਹਾ ਤੂੰ ਕੋਈ ਲੈ ਕੇ ਤਾਂ ਆਇਆ ਨੀਗਾ।
ਵੀ ਕੌਣ ਫੜਾ ਕੇ ਆਵੇ ਰੋਟੀ? ਉਹ ਆਪਦੀ ਡਿਊਟੀ ਵਗ ਜਾਂਦਾ, ਮੈਂ ਮੇਰਾ ਮਾਲ ਪਸ਼ੂ ਦਾ ਨਹੀਂ ਲੋਟ ਆਉਂਦਾ, ਇੱਕ ਜਾਣੀ ਚੁੱਲ੍ਹੇ ਕੰਨੀ ਹੋ ਜਾਂਦਾ। ਇੰਨੇ ਨੂੰ ਉਹ ਤੇਰੀ ਤਾਈ ਨੇ ਫੋਨ ਕਰਤਾ, ਕਹਿੰਦੇ ਜਾਣਾ ਤਾਂ ਆ ਜਾ। ਉਹਨਾਂ ਨੇ ਗਾਹਾਂ ਮੰਡੀ ਜਾਣਾ ਸੀ, ਉਹ ਮੰਡੀ ਟੱਪ ਗਏ ਤੇ ਮੈਨੂੰ ਉੱਥੇ ਲਾ ਕੇ ਜਾਂਦੇ ਹੋਏ।
ਕੌਣ ਤਾਂ ਬੇਬੇ, ਹੁਣ ਤੈਨੂੰ ਵੀ ਪਤਾ ਜਿਹੜੀ ਆਪਣੇ ਨਾਲ ਲੱਗਦੀ ਵੱਟ ਹੈਗੀ, ਉਹਨਾਂ ਨੂੰ ਤੂੰ ਪਹਿਲਾਂ ਰੋਟੀ ਫੜਾਈ ਦਿੰਦੇ ਸੀ। ਮੈਂ ਤਾਂ ਅੱਜ ਉਹਨਾਂ ਨੂੰ ਵੀ ਝਾਕੀ, ਉਹ ਵੀ ਨਾ ਅੱਜ ਖੇਤ ਗਏ।
ਓਹੋ, ਉਹਨਾਂ ਨੂੰ ਮੈਂ ਕਿੱਥੋਂ ਰੋਟੀ ਫੜਾਵਾਂ? ਉਹਨਾਂ ਦਾ ਪਤਾ ਲਿਆ ਸੀ, ਉਹ ਕਹਿੰਦੇ ਅਸੀਂ ਤਾਂ ਜਾਂਦੇ ਨਹੀਂ, ਰੱਖੜੀਆਂ ਬਣਾਉਣ ਗਏ ਆ ਉਹ।
ਚਲ ਬੇਬੇ, ਤੂੰ ਐ ਕਰ, ਤੂੰ ਜਾ, ਮੈਂ ਤਾਂ ਰੈਸਟ ਕਰਦਾ ਸੀ ਮੈਂ।
ਕਰ ਲਾ ਰੈਸਟ, ਮੈਂ ਕਿਹੜਾ ਤੈਨੂੰ ਹਟਾਉਣੀ ਆ, ਮੈਂ ਵੀ ਜਾਨੀ ਆ ਰੈਸਟ ਕਰਦੀ ਆ, ਤੇਰੀ ਭਾਬੀ ਪਏਗੀ?
ਪੈ ਗਈ ਹੋਊਗੀ, ਤੂੰ ਜਾ।
ਚੱਲ ਜਾਨੀ ਆ, ਚੰਗਾ ਪਏ ਆ ਹੁਣ ਦੋ ਘੰਟੇ ਸੌਂ ਜਾ। ਆ ਫੋਨ ਜਿਹੜਾ ਚਲਾਈ ਜਾਈ ਕਿੱਥੇ ਐਵੇਂ ਇੱਥੇ ਮੁੜ ਕੇ ਆਖੇਗਾ ਮੇਰਾ ਸਿਰ ਦੁਖਦਾ ਉਹ ਆ, ਕੋਈ ਦੋ ਘੰਟੇ ਆਰਾਮ ਕਰ ਲਈ।
ਠੀਕ ਹੈ। ਨਹੀਂ ਸੁਣਾ।
ਮੈਨੂੰ ਪਤਾ ਹੈ, ਫੋਨ ਜਿਹਦੇ ਲਾਲਚ ਲੱਗੇਗਾ, ਮੈਂ ਆਉਣੀ ਆ ਮੁੜ ਕੇ ਲੈ ਜੂ ਖੋ ਕੇ ਨਹੀਂ ਫੋਨ ਜਾ।
ਲੈ ਦੇਖ ਲਾ ਕਮਲੇ ਮਾਮੇ, ਤੈਨੂੰ ਮੈਂ ਕਿਵੇਂ ਦੱਸਾਂ ਵੀ ਮੈਂ ਅੰਬ ਦੇ ਅਚਾਰ ਨਾਲ ਰੋਟੀ ਖਾਧੀ ਆ, ਵੀ ਭਾਬੀ ਨੇ ਮੇਰੇ ਨਾਲ ਇਹੋ ਜਿਹਾ ਕੁਝ ਕੀਤਾ। ਕੀ ਵੀ ਤੂੰ ਮੇਰੀ ਮਾਂ ਦੇ ਦਿਲ ਤੇ ਜੇ ਉਹਨੂੰ ਮੈਂ ਦੱਸਤਾ। ਚੱਲ ਰੱਬਾ ਤੂੰ ਹੀ ਆ। ਹੇ।
ਆਹਾਹਾ, ਅੱਜ ਤਾਂ ਨਾ ਆਨੰਦ ਹੀ ਆ ਗਿਆ। ਹਾਂ,
ਕੀ ਹੋ ਗਿਆ, ਬੜੇ ਖੁਸ਼ ਜਿਹੇ ਹੋਏ?
ਅੱਜ ਤਾਂ ਇੰਨੀ ਸਵਾਦ ਸਬਜ਼ੀ ਮਟਰ ਪਨੀਰ ਦੀ, ਨਜ਼ਾਰਾ ਆ ਗਿਆ।
ਉਹ ਤਾਂ ਫਿਰ ਤੁਹਾਨੂੰ ਪਤਾ ਹੀ ਹੈ।
ਅੱਜ ਤਾਂ ਮੈਨੂੰ ਓਵਰ ਕਰਨਾ ਪੈ ਗਿਆ, ਇੱਕ ਰੋਟੀ ਫਾਲਤੂ ਖਾ ਗਿਆ ਮੈਂ ਤਾਂ।
ਉਹ ਤਾਂ ਤੁਹਾਨੂੰ ਪਤਾ ਹੀ ਹੈ ਫਿਰ, ਜਦੋਂ ਮੈਂ ਮਟਰ ਪਨੀਰ ਦੀ ਸਬਜ਼ੀ ਬਣਾਉਣੀ ਹੈ, ਜੀ ਲਾ ਕੇ ਬਣਾਉਣੀ ਹੈ।
ਕੰਮ ਤਾਂ ਮਨ ਲੈ ਕੇ ਕਰਦੀ ਹੈ।
ਹੂੰ।
ਤੂੰ ਕਿਵੇਂ ਖੋਜੀ ਹੋਈ ਜਾਂਦੀ ਹੈ?
ਮੈਂ ਖੁਸ਼ ਨਹੀਂ ਹੁੰਦੀ, ਮੈਂ ਤੁਹਾਨੂੰ ਐ ਪੁੱਛਦੀ ਆ, ਹੁਣ ਤੁਹਾਡਾ ਮਟਰ ਪਨੀਰ ਖਾ ਕੇ ਸਿਰ ਦੁਖਣੋਂ ਹਟ ਗਿਆ ਨਾ?
ਹਾਂ ਹਾਂ, ਸਿਰ ਦੁਖਣੋਂ ਤਾਂ ਹਟ ਗਿਆ।
ਫਿਰ ਚੱਲੀਏ ਆਪਾਂ ਕਿਤੇ ਘੁੰਮਣ।
ਅੱਛਾ, ਕਹਿੰਦੇ ਹੁੰਦੇ ਆ ਕੁਛ, ਕਹਿੰਦੇ ਹੁੰਦੇ ਨਾ ਪਾਉਣ ਦੇ ਲਈ ਤੇ ਖੋਣਾ ਪੈਂਦਾ, ਤਾਂ ਹੀ ਅੱਜ ਮਟਰ ਪਨੀਰ ਤਾਂ ਹੀ ਤਾਂ ਨਹੀਂ ਬਣਾਏ ਕਿਤੇ।
ਉਹ ਤਾਂ ਫਿਰ ਚੱਲ ਜਿਵੇਂ ਤੁਸੀਂ ਸੋਚਦੇ ਹੋ ਉਵੇਂ ਸਹੀ।
ਹੂੰ।
ਹੋਰ ਯਾਰ ਬੋਰ ਹੋਈ ਜਾਂਦੇ ਆ, ਚੱਲਦੇ ਆ ਕਿਤੇ।
ਤੇਰੀ ਮਰਜ਼ੀ ਆ ਫਿਰ।
ਹੈਂ?
ਤੇਰੀ ਮਰਜ਼ੀ, ਅੱਜ ਤਾਂ ਜਾਣਾ ਪਊਗਾ ਹੀ ਮੈਨੂੰ।
ਚੱਲ ਫਿਰ ਮੈਂ ਹੋਵਾਂ ਤਿਆਰ।
ਚੱਲ ਤਿਆਰ ਹੋ ਫਿਰ, ਮੈਂ ਤਾਂ ਮੈਂ ਆਹੀ ਸਵੇਰ ਦੇ ਪਾਏ ਹੋਏ ਆ, ਮੈਂ ਤਾਂ ਆਹੀ ਚੱਲ ਕੇ ਚਲਾ ਜਾਣਾ ਹੈ।
ਹਾਂ।
ਠੀਕ ਹੈ, ਤੇ ਆ ਜਾਵਾਂਗੇ ਜਲਦੀ, ਠੀਕ ਹੈ।
ਚੱਲ ਨਾ ਜਲਦੀ ਆ ਜਾਂਗੇ, ਮੈਂ ਇੱਕ ਦੋ ਸੂਟ ਹੀ ਖਰੀਦਣੇ ਆ ਬਸ, ਹੋਰ ਨਹੀਂ ਕੁਛ ਲੈਣਾ।
ਚੱਲ ਤੂੰ ਤਿਆਰ ਹੋ ਜਾ। ਚੱਲ ਠੀਕ ਹੈ। ਕਹਿੰਦੇ ਹੁੰਦੇ ਆ ਯਾਰ ਹਨਾ, ਤਿੰਨ ਸੌ ਪੈਂਹਠ ਚਲਿੱਤਰ ਨਾਰ ਦੇ ਹੈ, ਤੇ ਕਹਿੰਦੇ ਹੁੰਦੇ ਆ ਇੱਕ ਇੱਕ ਕਰਕੇ ਜੇ ਚਲਾਉਣ ਤਾਂ ਮਾਰ ਹੀ ਦਿੰਦੇ ਆ। ਆ ਰੈਸਪੀ ਜੀ ਇੰਨੀ ਵਧੀਆ ਬਣਾਈ ਸੀ ਨਾ ਮਟਰ ਪਨੀਰ ਦੀ, ਹੁਣ ਇਹ ਮਟਰ ਪਨੀਰ ਦੀ ਸਬਜ਼ੀ ਨਾ ਮੈਨੂੰ ਮਹਿੰਗੀ ਪਊਗੀ ਮਿੱਤਰਾ, ਚਾਰ ਪੰਜ ਹਜ਼ਾਰ ਚ ਪਊਗੀ, ਸੂਟ ਵੀ ਲੈ ਕੇ ਆਊਗੀ ਤੇ ਐ ਨਹੀਂ ਪਤਾ ਕੀ ਕੀ ਕਰੇ ਮੇਕਅਪ ਦਾ ਸਮਾਨ। ਚੱਲ ਮਣਾ ਕੋਈ ਗੱਲ ਨਹੀਂ ਯਾਰ, ਹੈ ਜੇ ਇਹ ਖੁਸ਼ ਆ ਤਾਂ ਘਰੇ ਸ਼ਾਂਤੀ ਰਹੂਗੀ। ਚੱਲ ਖਰਚ ਆਵਾਂਗੇ, ਠੀਕ ਹੈ।
ਬਾਈ ਨੂੰ ਤਾਂ ਮਟਰ ਪਨੀਰ ਦੀ ਸਬਜ਼ੀ ਬਣਾ ਕੇ ਦੇਤੀ, ਮੈਂ ਕਿਹੜਾ ਇਸ ਘਰ ਦਾ ਜੀ ਨਹੀਂ ਹੈਗਾ। ਮੈਨੂੰ ਅੰਬ ਦੇ ਅਚਾਰ ਨਾਲ ਰੋਟੀ ਦਿੱਤੀ ਆ। ਭਾਬੀ ਸਾਡੇ ਚ ਏਦਾਂ ਕਿਉਂ ਕਰਦੀ ਹੈਗੀ? ਉਹਨੂੰ ਸੋਚਣਾ ਚਾਹੀਦਾ ਕਿ ਸਾਡਾ ਮੇਰਾ ਛੋਟਾ ਦਿਓਰ ਹੈਗਾ ਵੀ ਸਾਰਾ ਦਿਨ ਖੇਤ ਕੰਮ ਕਰਦਾ ਹੈਗਾ। ਚਲ ਕੋਈ ਗੱਲ ਨਹੀਂ, ਇਹਦੀ ਮਰਜ਼ੀ।
ਹੋਰ ਮੰਮੀ ਠੀਕ ਆ?
ਠੀਕ ਹੈ, ਤੂੰ ਅੱਜ ਆ ਵੀ ਗਿਆ ਹੈ?
ਉਹ ਯਾਰ ਮੈਂ ਤਾਂ ਗਿਆ ਹੀ ਨਹੀਂ ਸਵੇਰੇ ਦਾ ਮੰਮੀ, ਉਹ ਗੱਲ ਐ ਸੀਗੀ ਮਾਂ ਮੇਰੀ, ਤੇਰਾ ਸਵੇਰੇ ਦੁਖੀ ਜਾਂਦਾ ਸੀ ਸਿਰ ਜਾ, ਮੈਂ ਕਿਹਾ ਚੱਲ ਛੁੱਟੀ ਲੈ ਲੈਨੇ ਆ, ਮੈਂ ਛੁੱਟੀ ਲੈ ਲਈ ਅੱਜ ਫਿਰ।
ਹਾਂ।
ਹੂੰ।
ਅੱਛਾ, ਤਿਆਰ ਤੂਰ ਹੋ ਕੇ ਤੇਰਾ ਸਿਰ ਦੁਖਣ ਲੱਗ ਗਿਆ ਹੈ?
ਉਹ ਪਤਾ ਨਹੀਂ ਕੀ ਹੋ ਗਿਆ ਉੱਥੇ ਨਾ, ਕੰਪਨੀ 'ਚ ਕੰਮ ਹੀ ਵਾਲਾ ਹੋਈ ਜਾਂਦਾ ਨਾ, ਕੀ ਕਰਕੇ, ਇੱਕ ਤਾਂ ਗਰਮੀ ਜ਼ਿਆਦੇ ਆ, ਉਧਰ ਕੰਪਨੀ ਦਾ ਟੈਂਪਰੇਚਰ ਜ਼ਿਆਦਾ ਹੈਗਾ ਹੈ, ਪਤਾ ਨਹੀਂ ਕੀ।
ਉਹੀ ਹੈ ਨਾ, ਆਉਣ ਜਾਣ ਨਾਲ ਹੀ ਹੋ ਜਾਂਦਾ ਭਾਈ, ਜਦੋਂ ਗਰਮੀ ਚ ਆਉਣਾ ਜਾਣਾ ਹੈਗਾ।
ਹੂੰ। ਸਹੀ ਆ ਮਾਂ।
ਹਾਂ, ਆਉਣ ਜਾਣ ਨਾਲ ਹੀ ਦੁਖਣ ਲੱਗ ਜਾਂਦਾ।
ਤੇ ਇੱਕ ਨਾ ਥੋੜੀ ਜਿਹੀ ਗੱਲ ਸੀਗੀ, ਗੁੱਸਾ ਤਾਂ ਨਹੀਂ ਕਰਦੀ ਮਾਂ? ਅੱਜ ਇਹ ਸਿਮਰਨ ਕਹਿੰਦੀ ਮੈਨੂੰ ਲੈ ਜਾ ਬਾਜ਼ਾਰ।
ਲੈ, ਇਸ ਚੀਜ਼ ਚ ਕਾਹਦਾ ਗੁੱਸਾ ਹੈ?
ਹੂੰ।
ਤੇ ਲੈ ਜਾ ਭਾਈ, ਸਾਰਾ ਦਿਨ ਕੰਮ ਕਰਦੀ ਹੈ, ਜੇ ਕੋਈ ਚਾਰ ਰੁਪਏ ਲਵਾਇਆ ਉਹ ਕਿੱਡੀ ਕੁ ਖਾਸ ਗੱਲ ਆ, ਆਪਾਂ ਕਮਾਉਣੀ ਕਾਹਦੇ ਖਾਤਰ।
ਮੈਂ ਕਹਿੰਦਾ ਵੀ ਜੇ ਜੇ ਤਾਂ ਤੇਰੇ ਕੋਲ ਟਾਈਮ ਹੈਗਾ ਤਾਂ ਤੂੰ ਲੈ ਜਾ। ਹੈਂ?
ਦੇਖ ਕਾਲੇ, ਮੇਰੇ ਕੋਲ ਤਾਂ ਟਾਈਮ ਨਹੀਂ, ਮੈਂ ਤਾਂ ਨਾ ਪਹਿਲਾਂ ਢਾਣੀਆਂ ਚੋਂ ਆਈ ਐ, ਮਸਾਂ ਆ ਕੇ ਡਿੱਗੀ ਆ ਮੈਂ ਤਾਂ ਤਿੱਖੜ ਦੁਪਹਿਰੇ, ਤੇ ਤੜਕੇ ਜਾ ਕੇ ਮੈਂ ਪੰਗਾ ਲੈ ਲਿਆ, ਉਹਨਾਂ ਦੀ ਬੁੜੀ ਦਾ ਪਤਾ ਲੈਣ ਵਾਗੀ ਉੱਥੇ।
ਕਿੰਨਾ ਕਿੰਨਾ ਦਾ ਵਾ?
ਉਹ ਖੇਤ ਵਾਲਿਆਂ ਦੇ ਬੁੜੀ ਦਾ ਪਤਾ ਲੈਣ ਵਾਗੀ, ਢਾਣੀ ਵਾਲੇ ਤੇਰੇ ਤਾਏ ਕੇ।
ਹਾਂ, ਜ਼ਿਆਦਾ ਬਿਮਾਰ ਤਾਂ ਨਹੀਂ ਨਾ?
ਉਹ ਬੇਬੇ ਢਿੱਲੀ ਆ ਉਹਨਾਂ ਦੀ, ਤੇ ਉਹ ਗਾਹਾਂ ਭੂਆ ਵਰਗਾਂ ਆਈਆਂ ਬੈਠੀਆਂ ਤੇਰੀਆਂ, ਉਹਨਾਂ ਨੇ ਨਾ ਹਿੱਲਣ ਦਿੱਤੀ, ਮੁੜ ਕੇ ਬਸ ਬਾਗ ਜੀ ਬਾਗ ਜੀ ਕਰੀ ਗਈਆਂ ਤੇ ਜਮਾ ਤਿੱਖੜ ਦੁਪਹਿਰਾ ਹੋ ਗਿਆ।
ਹਾਂ ਹਾਂ।
ਹਜੇ ਕਿਹੜਾ ਆਉਂਦੇ ਦਿਨ ਸੀ, ਉਹਨਾਂ ਦੇ ਹੋਰ ਰਿਸ਼ਤੇਦਾਰ ਆ ਗਏ।
ਨਹੀਂ, ਦਾਖਲ ਦੂਖਲ ਤਾਂ ਨਹੀਂ ਕਰਾਈ ਕੋਈ ਕਿਤੇ, ਐ ਤਾਂ ਨਹੀਂ ਵੀ ਜੰਮਾ ਹੀ?
ਡਾਕਟਰਾਂ ਨੇ ਜਵਾਬ ਦੇਤਾ, ਡਾਊਨ ਹੀ ਹੈ।
ਤਾਂ ਕਰਕੇ।
ਉਹ ਫਿਰ ਤਾਂ ਹੱਥ ਨੇ ਮੈਂ ਵੀ ਚੱਕਰ ਕੱਢ ਹੀ ਆਉਂਗਾ।
ਚੱਲ ਹਾਂ ਜਾਏ।
ਹੈਂ, ਜੌਂਦਿਆਂ ਦੇ ਮੇਲੇ ਹੁੰਦੇ ਆ ਕਿ ਨਹੀਂ?
ਨਾ ਨਾ ਜਾਏ ਭਾਈ, ਤੇਰੀ ਦਾਦੀ ਐ।
ਹਾਂ ਹਾਂ।
ਤੇ ਤਾਂ ਕਰਕੇ ਮੈਥੋਂ ਤਾਂ ਮੈਂ ਤਾਂ ਆ ਕੇ ਮਸਾਂ ਦੁਪਹਿਰੇ ਘਰੇ ਬੈਠੀ ਆ, ਤੇ ਚੱਲ ਹਾਂ ਘਰੇ ਮੈਂ ਮਾੜਾ ਮੋਟਾ ਕੰਮ ਕਰ ਲੂੰਗੀ, ਤੇ ਤੂੰ ਭਾਈ ਉਹਨੂੰ ਲੈ ਜਾ, ਉਹ ਬਜਾਇਆ ਲਿਆਊਗੀ ਜਿਹੜਾ ਕੋਈ ਉਹਨੇ ਝੁੱਗਾ ਚੁੰਨੀ ਲਿਆਉਣਾ ਕੀ।
ਹੂੰ। ਤੇ ਤੂੰ ਦੱਸ ਦੇ ਮਾਂ, ਤੂੰ ਆਪਦੇ ਵਾਸਤੇ ਕੁਛ ਮੰਗਵਾਉਣਾ ਸੂਟ ਸਾਟ?
ਮੈਂ ਤਾਂ ਕੁਛ ਨਹੀਂ ਮੰਗਾਉਣਾ, ਮੇਰੇ ਕੋਲ ਤਾਂ ਸਭ ਕੁਛ ਹੈਗਾ।
ਹੂੰ।
ਨਾਲੇ ਮੈਂ ਕੀ ਇਹਦਾ ਕੋਈ ਤਰੀਕਾ ਮੈਨੂੰ ਤੇ ਫੇਰ ਕੀ ਹੈ ਜੀ, ਇਹ ਤਾਂ ਹੁਣ ਕੁੜੀਆਂ ਚਿੱਠਾਂ ਦਾ ਕੰਮ ਹੁੰਦਾ ਇਹ।
ਹੂੰ, ਤੇ ਨਹੀਂ ਮਾਂ, ਪਤਾ ਕੀ ਹੈ, ਮੇਰਾ ਆਪ ਹੀ ਕਰਦੀ ਰਹਿੰਦੀ ਨਾ, ਤੇਰਾ ਬਾਹਲਾ ਕਰਦੀ ਆ। ਤੈਨੂੰ ਐ ਨਾ ਨਾ ਕਹਦੇ ਵੀ ਮੈਂ ਮੰਮੀ ਵਾਸਤੇ ਲੈਣਾ, ਫਿਰ ਮੈਂ ਚੱਕ ਹੀ ਲਿਆਉਂਗਾ। ਫਿਰ ਇਹ ਐ ਕਹਿ ਦੂ ਵੀ ਮੇਰੀ ਪਸੰਦ ਮੈਂ ਲੈਣੀ ਆ ਤਾਂ ਮੈਨੂੰ ਜਵਾਬ ਦਿੰਦੇ ਆ।
ਜੇ ਜੇ ਉਹਨੇ ਬਾਹਲਾ ਆਖਿਆ ਨਾ, ਰੁਪਈਆ ਪੰਜ ਸੌ ਤੋਂ ਵੱਧ ਨਾ ਲਾਈ ਮੇਰੇ ਸੂਟ ਤੇ, ਤੇ ਐਵੇਂ ਨਾ ਕੋਈ ਹਜ਼ਾਰ ਪੰਦਰਾਂ ਸੌ ਦਾ ਚੱਕ ਲਿਓ।
ਹੂੰ। ਹੂੰ।
ਮੈਨੂੰ ਤਾਂ ਹਲਕਾ ਜਿਹਾ ਅਸਲ ਵਿੱਚ ਤਾਂ ਕੋਈ ਦੋ ਢਾਈ ਸੌ ਵਾਲਾ ਲਿਆ ਦਿਓ, ਹੌਲਾ ਜਿਹਾ ਜਿਹੜਾ ਗਰਮੀ ਚ ਹੁਣ ਪੈ ਗਿਆ, ਦੋ ਮਹੀਨੇ ਗਰਮੀ ਵਾਲੀ ਰਹੂ।
ਹੂੰ।
ਤੇ ਅਸਲ ਮੈਂ ਮੇਰੇ ਵਾਸਤੇ ਲੈ ਕੇ ਨਾ ਆਇਓ, ਇਹਨੂੰ ਦਵਾ ਲਈ ਦੋ ਸੂਟ ਲਵੇ ਇੱਕ ਲਵੇ, ਇਹਦੇ ਪਿੱਛੇ ਨਾ ਐਵੇਂ ਮਗਰ ਜੇ ਹਟੀ ਦੇ।
ਹੂੰ। ਤੇ ਤੇ ਨਿੱਕੇ ਵਾਸਤੇ ਉਹ ਟੀ-ਸ਼ਰਟ ਤੇ ਲੋਅਰ ਹੀ ਲਿਆਉਣਾ, ਖੇਤ ਬੰਨੇ ਦਾ ਕੰਮ ਕਰਦਾ ਰਹਿੰਦਾ ਹਨਾ।
ਤੇ ਉਹ ਆਪਦੇ ਆਪੇ ਲਿਆਊਗਾ, ਉਹਨੂੰ ਮੈਂ ਪੈਸੇ ਦੇ ਦੂੰਗੀ ਤੇ ਆਪੇ ਜਾ ਕੇ ਇੱਕ ਦਿਨ ਮੰਡੀ ਉਹ ਕੱਪੜੇ ਆਪਦੇ ਪਵਾ ਲਿਆਊਗਾ।
ਤੇ ਲਿਆ।
ਕੋਈ ਉੱਚਾ ਨਹੀਂ ਰਹਿ ਜਾਂਦਾ, ਕੋਈ ਖੁੱਲਾ ਪੀੜਾ ਰਹਿ ਜਾਂਦਾ, ਮੁੜ ਕੇ ਮੋੜ ਮੜਾਂਗਾ ਕਰਦੇ ਤੁਰੇ ਫਿਰਦੇ, ਦੂਰਾ ਦੂਰਾ ਤੇਲ ਬਚਾਉਣੇ, ਕੀ ਫਾਇਦਾ।
ਹੂੰ। ਗੱਲ ਤਾਂ ਤੇਰੀ ਸਹੀ ਹੈ ਹਨਾ।
ਉਹਨੂੰ ਪੈਸੇ ਦੇ ਦੇਣ, ਉਹ ਆਪਦੇ ਲਿਆਊਗਾ ਦੁੱਧ ਵਾਲੇ ਤੋਂ ਨਾ ਲੈ ਕੇ ਗਿਆਰਾਂ ਬਾਰਾਂ ਤਰੀਕ ਨੂੰ ਪੈਸੇ, ਤੇ ਉਹਨੂੰ ਮੈਂ ਦੋ ਹਜ਼ਾਰ ਰੁਪਏ ਦੇ ਦੂੰ।
ਹਾਂ। ਹਾਂ।
ਮੇਰੇ ਕੰਨੋਂ ਆਪਦੇ ਲੀੜੇ ਲਿਆਵੇ, ਮੇਰੇ ਕੰਨੋਂ ਭਾਈ ਆਪਦੀ ਹੋਰ ਕੋਈ ਚੀਜ਼ ਬਣਾ ਲੇ, ਜਿਵੇਂ ਉਹਦਾ ਚਿੱਤ ਮੰਨਿਆ ਉਵੇਂ ਕਰ ਲੂਗਾ। ਉਹ ਤਾਂ ਮੈਨੂੰ ਆਇਆ ਨਾ ਸੀ ਕਿ ਲੀੜੇ ਤਾਂ ਮੇਰੇ ਕੋਲ ਬਥੇਰੇ ਪਏ ਆ, ਕਿ ਮੈਨੂੰ ਤਾਂ ਪੈਸੇ ਹੀ ਦੇ ਦੀ, ਮੈਂ ਤਾਂ ਉਹ ਲਿਆਉਣੇ ਜਿਹੜੇ ਇੱਥੇ ਡਾਟੇ ਕੇ ਲਾਏ ਹੁੰਦੇ ਆ ਕੰਨਾਂ ਜਿਹਾਂ 'ਚ।
ਉਹ ਸਪੀਕਰ ਜੇ ਏਅਰ ਪਲੱਗ, ਏਅਰ ਪਲੱਗ ਕਹਿੰਦੇ ਆ ਮਾਂ ਉਹਨੂੰ, ਏਅਰ ਪਲੱਗ।
ਹਾਂ ਉਹ ਪਤਾ ਨੀ ਆਖਿਆ ਸੀਗਾ ਕਿ ਚੱਜ ਦੀ ਚੀਜ਼ ਲੈ ਲਾ, ਕੋਈ ਖਾਣ ਪੀਣ ਵਾਲੀ ਚੀਜ਼ ਕੋਈ ਲਿਆ ਕੇ ਤਾਕਤ ਵਾਲੇ, ਕੋਈ ਆ ਬਦਾਮ ਬਦੂਮ ਭਿਉਂ ਕੇ ਖਾ ਲਿਆ ਕਰ, ਸਾਰਾ ਦਿਨ ਧੁੱਪੇ ਰਹਿੰਦਾ, ਖੇਤ ਤੁਰਿਆ ਫਿਰਦਾ, ਝੋਨੇ 'ਚ ਕੱਖ ਕੱਢ ਲਿਆ, ਆਹ ਕਰ ਲਿਆ, ਉਹ ਕਰ ਲਿਆ।
ਹੂੰ। ਉਹ ਮਾਂ ਪਤਾ ਕੀ ਹੈ, ਮੇਰੀ ਗੱਲ ਸੁਣ, ਦੇ ਦੀ ਪੈਸੇ ਹੈ। ਉਹ ਐ ਰਹਿੰਦਾ ਵਿਚਾਰੇ ਨੂੰ ਹੈ, ਖੇਤ ਬੰਨੇ ਤੁਰਿਆ ਫਿਰਦਾ ਰਹਿੰਦਾ ਕਈ ਵਾਰੀ ਆਪਦੇ। ਹੁਣ ਤਾਂ ਪਸੰਦ ਸੀਗਾ ਨਾ ਸਿੰਗਰ ਉਹਦੇ ਆਰਨਰ ਦੇ ਗੀਤ ਬਾਹਲੇ ਸੁਣਦਾ ਉਹ।
ਚੱਲ ਕੋਈ ਗੱਲ ਨੀ, ਉਹਨੂੰ ਮੈਂ ਆਖਤਾ। ਚੱਲ ਕੁਛ ਵੀ ਕਰਦਾ ਹੈਗਾ, ਆਪਦਾ ਟਾਈਮ ਪਾਸ ਹੋਈ ਜਾਂਦਾ, ਖੇਤ ਦਾ ਕਰੀ ਜਾਂਦਾ ਹੈਗਾ।
ਹੂੰ।
ਤੇ ਮੈਂ ਉਹਨੂੰ ਆਖਿਆ ਸੀਗਾ, ਮੈਂ ਕੋਈ ਨੀ ਭਾਈ ਤੂੰ ਆਪਦਾ ਲੈ ਆਈ ਜਿਹੜੇ ਲਈ ਨੀ ਪੈਸੇ ਤਾਂ ਮੈਥੋਂ ਦੋ ਹਜ਼ਾਰ।
ਹੂੰ। ਚੱਲ ਕੋਈ ਨਾ, ਮੈਂ ਤੇ ਪੈਸੇ।
ਇੱਕ ਆਏ ਆ ਨਾ ਹੁਣ ਵੀਹ ਪੱਚੀ ਹਜ਼ਾਰ ਉਹ ਟਰੈਕਟਰ ਤੇ ਲਾ ਕੇ ਹਟਿਆ ਪਹਿਲਾਂ, ਉਹ ਧਰਾ ਕੇ ਲਿਆ ਵੱਡੇ ਵੱਡੇ ਜੇ।
ਹੂੰ। ਉਹਦਾ ਫਿਰ ਘਰ ਦਾ ਸੰਦ ਹੈ ਟਰੈਕਟਰ ਬਿਨਾਂ। ਹੁਣ ਟਰੈਕਟਰ ਦਾ ਰਾਜਾ ਇੱਕ ਤਰ੍ਹਾਂ ਦਾ ਆਪਣੇ ਘਰ ਦਾ ਮਾਂ ਹੈ।
ਰਾਜਾ ਤਾਂ ਹੈਗਾ, ਉਹਨਾਂ ਦਾ ਕੀ ਫਾਇਦਾ ਜਿਹੜੇ ਮਗਰ ਏਡੇ ਏਡੇ ਬਕਸੇ ਜੇ ਧਰਾ ਕੇ ਲਿਆ, ਉਹ ਡੁੰਮ ਡੁੰਮ ਜੇ ਕਰਦੇ ਰਹਿੰਦੇ।
ਹੂੰ। ਇਹਦਾ ਮਾਂ ਗੱਲ ਪਤਾ ਕੀ ਹੈ, ਇਹ ਹੁਣ ਅੱਜ ਕੱਲ ਮੁੰਡਿਆਂ ਖੁੰਡਿਆਂ ਦਾ ਹੁਣ ਟਾਈਮ ਹੈਗਾ ਗਾ, ਠੀਕ ਹੈ। ਹੁਣ ਵਿਚਾਰਾ ਨਾਲ ਨਾਲ ਖੇਤੀ ਕਰਦਾ ਗਾ। ਉਹ ਦੂਜਾ ਸਵਰਨੇ ਦਾ ਮੁੰਡਾ ਵੀ ਲੈਣੇ ਲਾ ਕੇ ਲੈ ਕੇ ਆਇਆ ਉਹ ਤੇ ਮੈਨੂੰ ਵੀ ਕਹਿੰਦਾ ਸੀ, ਕਹਿੰਦਾ ਨਿੱਕਾ ਆਇਆ ਪੁੱਛਦਾ ਸੀ, ਕਹਿੰਦਾ ਲਵਾ ਲੈ। ਮੈਂ ਕੋਈ ਕੋਈ ਨਾ ਚੱਲ ਲੈ ਜੀ ਇਹਨੂੰ। ਉਹਨੂੰ ਰੀਸੋ ਰੀਸ ਕਰਾਤਾ ਕੰਮ ਇਹਨੇ। ਮੈਂ ਕਿਹਾ ਚੱਲ ਕੋਈ ਨਾ।
ਜੇ ਭਾਈ ਰੀਸ ਵੀ ਕਾਹਦੀ ਹੁੰਦੀ ਹੈ। ਹੁਣ ਉਹਨਾਂ ਦਾ ਮੈਂ ਢਾਣੀਆਂ ਜਿਹਦੇ ਜਾ ਕੇ ਆਈ ਹਾਂ, ਉਹਨਾਂ ਦਾ ਮੁੰਡਾ ਕਹਿੰਦਾ ਕਿ ਮੈਂ ਲਿਆਇਆ ਉਹ ਫੋਨ, ਉਹ ਸਿਓ ਜੇ ਵਾਲਾ ਹੁੰਦਾ ਜਿਹੜਾ।
ਹੂੰ ਹੂੰ ਐਪਲ।
ਹਾਂ, ਆ ਕੇ ਮੈਂ ਆਹ ਫੋਨ ਲਿਆਇਆ, ਮੈਨੂੰ ਆਂਦਾ ਤਾਈ, ਤੇ ਮੈਂ ਕਿਹਾ ਕਿੰਨੇ ਦਾ ਲਿਆ? ਕਹਿੰਦਾ ਡੂਢ ਲੱਖ ਦਾ। ਵੇ ਮੈਂ ਤਾਂ ਕਮਾਲ ਮੰਨ ਗਈ, ਡੂਢ ਲੱਖ ਆਹ ਫੋਨ ਤੇ ਲਾਇਆ ਪੁੱਤੇ ਦੇ, ਸਾਰਾ ਦਿਨ ਜੇਬ 'ਚ ਰੱਖਦਾ ਡੂਢ ਲੱਖ ਤੂੰ।
ਉਹ ਮੰਮੀ ਤੈਨੂੰ ਨੀ ਪਤਾ ਮਾਂ, ਤੂੰ ਪੁਰਾਣੇ ਖਿਆਲਾਂ ਦੀ ਬੁੜੀ ਆ, ਠੀਕ ਹੈ। ਅੱਜ ਕੱਲ੍ਹ ਤਾਂ ਬਾਹਰੇ ਬਾਹਰੇ ਏਡੀਆਂ ਏਡੀਆਂ ਚੀਜ਼ਾਂ ਦੇ ਹੋ ਜਾਂਦੇ, ਸੋਨੇ ਤੋਂ ਮਹਿੰਗੇ ਹੋਏ ਪਏ ਆ ਤਾਂ।
ਵੇ ਨਾ ਵੇ ਭਾਈ, ਐਦੂ ਤਾਂ ਸਿਉਣਾ ਲੈ ਲੈਂਦੇ ਤੋਲਾ, ਡੂਢ ਤੋਲਾ ਆਉਂਦਾ ਸਿਉਣਾ, ਲੱਖ ਰੁਪਈਏ ਨੂੰ ਆ।
ਹੂੰ। ਇੰਨਾ ਦਿਮਾਗ ਨਹੀਂ ਨਾ ਇਹਨਾਂ ਦਾ ਕੰਮ ਕਰਦਾ ਨਵੀਂ ਪੀੜ੍ਹੀ ਦਾ, ਤਾਂ ਮੋਬਾਈਲਾਂ ਦੀ ਆ ਬਸ।
ਤੇ ਸਿਉਣਾ ਲੈ ਕੇ, ਮੇਰੀ ਗੱਲ ਸੁਣ, ਸਿਉਣਾ ਲੈ ਕੇ ਰੱਖ ਲੈਂਦੇ, ਸਿਉਣਾ ਤਾਂ ਦਿਨੋਂ ਦਿਨ ਵੱਧਦਾ, ਉਹ ਤਾਂ ਪੈਸੇ ਵੱਧਦੇ ਸੀ। ਉਹ ਜੇਬ ਚ ਜੇ ਕੋਈ ਖੋ ਕੇ ਲੈ ਗਿਆ ਤਾਂ ਡੂਢ ਲੱਖ ਗਿਆ।
ਚਲ ਕੋਈ ਨਾ ਮਾਂ, ਫਿਰ ਮੈਂ ਕਰਦਾ ਹੁਣ ਮੈਂ ਇਹਨੂੰ ਲੈ ਕੇ ਜਾਵਾਂ ਹਨਾ, ਠੀਕ ਹੈ।
ਜਾ ਵਗ ਜਾ ਫਿਰ, ਕਵੇਲਾ ਨਾ ਕਰਤਾ ਐਂਸਰ ਮੁੜਿਆ ਭਾਈ ਆਪ ਰੱਖਣਾ।
ਹਾਂ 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 ਚੱਲ ਠੀਕ ਹੈ, ਠੀਕ ਹੈ, ਠੀਕ ਹੈ ਮਾਂ।
ਪਿੰਡ ਚ ਕੀਆਂ ਲੱਗੀਆਂ ਫਿਰ ਕਹਿ ਦਿੰਦੀਆਂ ਲੱਗੀਆਂ ਦੀਆਂ। ਤੂੰ ਪੀਤਾ ਤੇ ਗੱਲ ਨਹੀਂ ਹੈਂ ਨਹੀਂ ਰਹਿਣਾ ਤੂੰ ਪਾਤਾ ਤੇ ਤੈਨੂੰ ਪਾਇਆ ਸੀ ਤੂੰ।
ਬੇਬੇ।
ਹਾਂ ਨਿੱਕੇ।
ਚੱਲ ਚੰਗਾ, ਮੈਂ ਤਾਂ ਖੇਤ ਜਾਣਾ, ਚੰਗਾ।
ਚਾਹ ਤਾਂ ਪੀ ਜਾ, ਚਾਹ ਕਰ ਲੈਣੀ ਆ ਥੋੜੀ ਜਿਹੀ।
ਬਸ ਕੋਈ ਗੱਲ ਨਹੀਂ ਬੇਬੇ, ਚਾਹ ਪੀਤੀ ਪਈ ਆ, ਮੈਂ ਤਾਂ ਖੇਤ ਜਾਣਾ।
ਪੀਤੀ ਪਈ ਐ?
ਹੂੰ।
ਕਿਉਂ, ਕੀ ਹੋ ਗਿਆ?
ਹੋਇਆ ਤਾਂ ਕੁਛ ਨਹੀਂ ਬੇਬੇ, ਉਹੀ ਕਹਿ ਰਿਹਾ ਮੈਂ ਤਾਂ ਤੈਨੂੰ।
ਨਾ ਤੂੰ ਆਹ ਪੀਤੀ ਪਈ ਆ, ਆਹ ਕੀ ਗੱਲ ਹੋਈ?
ਉਹ ਬਸ ਮੈਂ ਹੀ ਨਹੀਂ ਪਤਾ, ਗਰਮੀ ਵਾਲੀ ਹੈ, ਬਸ ਪੀਤੀ ਪਈ ਆ, ਮੈਂ ਤਾਂ ਕਿਹਾ ਤੈਨੂੰ।
ਲੈ ਗਰਮੀ ਫਿਰ ਨਿੰਬੂ ਪਾਣੀ ਕਰ ਦਿੰਨੀ ਐ।
ਨਾ ਨਾ, ਮੈਨੂੰ ਕਾਸੇ ਦੀ ਲੋੜ ਨਹੀਂ ਹੈਗੀ, ਠੀਕ ਹੈ। ਮੈਂ ਤਾਂ ਖੇਤ ਹੀ ਜਾਂਦਾ, ਮੇਰਾ ਤਾਂ ਖੇਤ ਹੀ ਜੀ ਲੱਗਦਾ।
ਚੱਲ ਭਾਈ ਤੇਰੀ ਮਰਜ਼ੀ ਐ, ਵਗ ਜਾ ਫਿਰ, ਹਨਾ ਵੀ ਡੋਲੂ, ਵਗ ਜਾ, ਖੇਤ ਜਾਣਾ ਹੈ।
ਹੂੰ। ਅੱਜ ਕੱਲ੍ਹ ਬੇਬੇ ਕੁੱਤਿਆਂ ਦੀ ਕਦਰ ਹੁੰਦੀ ਹੈ ਨਾ, ਬੰਦਿਆਂ ਦੀ ਕਿਤੇ ਨਹੀਂ ਹੁੰਦੀ ਹੈ ਨਾ।
ਕਿਉਂ?
ਚੱਲ ਚੰਗਾ ਬੇਬੇ।
ਇਹ ਕੀ ਕਹਿ ਕੁੱਤਿਆਂ ਦੀ ਕਦਰ ਹੁੰਦੀ ਹੈ, ਬੰਦਿਆਂ ਦੀ ਕਦਰ ਨਹੀਂ ਹੁੰਦੀ। ਇੱਥੇ ਕੋਈ ਤਾਂ ਨਹੀਂ ਅੱਖਾਂ ਮੀਚ ਕੇ ਵਿਸ਼ਵਾਸ ਕਰੀ ਬੈਠੀ ਵੱਡੀ ਨੂੰ ਤੇ ਪੁੱਤ ਤੇ ਛੋਟੇ ਪੁੱਤ ਨਾਲ ਬਿਰੋਧ ਹੋਈ ਜਾਂਦੀ ਹੋਵੇ। ਮੈਂ ਤਾਂ ਕੰਮ ਛੱਡ ਕੇ ਸਾਰਾ ਕੁਝ ਵਗ ਜਾਂਦੀ ਹਾਂ, ਸਾਰਾ ਦਿਨ ਕੰਮ ਕਰਦੀ ਹਾਂ, ਆਪ ਰੋਟੀ ਟੁੱਕ ਕਰਕੇ ਜਾਂਦੀ ਹਾਂ। ਮੈਂ ਤਾਂ ਕਦੇ ਆਈ ਨਹੀਂ ਦੇਖਿਆ ਮੇਰੇ ਪੁੱਤ ਨੂੰ ਦਾਲ ਚ ਘਿਓ ਪਾਉਂਦੀ ਹੈ ਕਿ ਪਾਉਂਦੀ। ਕਾਕਾ ਤੇਰੀ ਕਾਰ ਮੁੱਦਿਆ ਲਈ ਇਹਦੀ ਤਾਂ ਇਹ ਤਾਂ ਮੈਨੂੰ ਹੋਰ ਹੀ ਭੱਬਲ ਭੁੱਸੇ ਜਿਹੇ ਚ ਪਾ ਗਈ। ਕੀ ਕਹਿੰਦੇ ਆ? ਚੱਲ ਹੁਣ ਬਿੜਕ ਤਾਂ ਲੈਣੀ ਪਊ, ਨਿਗਾਹ ਤਾਂ ਹੁਣ ਕੋਈ ਨਾ ਕੋਈ ਰੱਖਣੀ ਪਊ। ਮੈਨੂੰ ਟੈਨਸ਼ਨ ਹੀ ਦੇ ਗਏ। ਕੀ ਕਰਾਂ ਹੁਣ? ਚੱਲ ਡੋਲੀ ਤੂੰ ਥੱਲੇ ਜਾ, ਚੱਲ ਚੰਗਾ ਪੈ ਜਾ ਥੱਲੇ, ਦੇਖਦੀ ਹਾਂ ਜਾ ਕੇ।
ਨਾ ਲੈ ਕੇ ਆਈ, ਪਤਾ ਨੀ ਕੀ ਕਰਦੀ ਫਿਰਦੀ ਐ, ਜਿਹਾ ਕੀ ਖਾਣ ਪੀਣ ਦੀ।
ਕਿਵੇਂ ਮੰਮੀ ਇਕੱਲੇ ਬੋਲੀ ਜਾਂਦੇ ਹੋ?
ਕੁਛ ਨੀ, ਬਸ ਊਂ ਬੈਠੀ ਕਰੀ ਜਾਂਦੀ ਸੀ।
ਅੱਛਾ, ਦੇਖਿਓ ਕੱਪੜੇ, ਸੂਟ ਲਈ ਸੀ ਮੈਂ।
ਅੱਛਾ।
ਇੱਕ ਤਾਂ ਕਢਾਈ ਜਿਹੇ ਵਾਲਾ ਲੈ ਆਈ।
ਕੁੜੇ ਆਹ ਸੋਹਣਾ ਸਿੱਧੀ ਬੂਟੀ ਦਾ ਕੱਢਿਆ।
ਹਾਂ, ਮੈਂ ਹੱਥ ਵਾਲੀ ਕਢਾਈ ਹੈ ਨਾ।
ਅੱਛਾ।
ਘੇਰਾ ਪੂਰਾ ਕੱਢਿਆ ਵਧੀਆ, ਬਾਹਾਂ ਤੇ ਕਢਾਈ ਹੈ।
ਲੈ ਇਹ ਤਾਂ ਗੱਲ ਬਣਾਈ ਪਈ ਹੈ ਜਮਾ।
ਹਾਂ। ਹੂੰ।
ਬਹੁਤ ਸੋਹਣਾ ਕੱਢਿਆ।
ਮੈਨੂੰ ਵੀ ਸੋਹਣਾ ਲੱਗਿਆ, ਨਾਲੇ ਰੰਗ ਸੋਹਣਾ ਹੈਗਾ।
ਹਾਂ, ਨਾਲੇ ਰੰਗ ਦੇਖ ਕਿੱਡਾ ਸੋਹਣਾ।
ਹਾਂ, ਆਹ ਮੈਂ ਤੁਹਾਡੇ ਵਾਸਤੇ ਲੈ ਆਈ ਸੀ।
ਆ ਮੇਰੇ ਖਾਤਰ ਨਹੀਂ?
ਹਾਂ।
ਤੇ ਆਹੀ ਰੰਗ ਤਾਂ ਮੇਰੇ ਪਾਇਆ ਜੇ।
ਫਿਰ ਤੁਸੀਂ ਆਹ ਬਣਾ ਲਿਓ।
ਨਾ, ਮੇਰੇ ਕਿੱਥੇ ਸੋਹਣਾ ਲੱਗੂ ਇਹ ਕਾਲਾ ਕਾਲਾ ਸੂਟ।
ਕੁਛ ਨੀ ਹੁੰਦਾ ਮੰਮੀ, ਸੋਹਣਾ ਲੱਗੂਗਾ। ਇਹ ਕਾਲਾ ਨੀ ਹੈਗਾ ਗਾ, ਇਹ ਗ੍ਰੇ ਜਿਹਾ ਹੈਗਾ, ਅਸਮਾਨੀ ਜਿਹਾ, ਨਾਲੇ ਪੋਲਾ ਵਾਧਾ ਦੇਖ।
ਨਹੀਂ, ਤੂੰ ਸਮਾ ਲਈ ਤਿੰਨੇ, ਕੋਈ ਨੀ, ਤੂੰ ਆਪਦੀ ਖਾਤਰ ਲਈ ਸੋਹਣਾ।
ਫਿਰ ਆਹ ਸਵਾ ਲਿਓ, ਆਹ ਤੁਹਾਨੂੰ ਪਸੰਦ ਆ, ਆਪਾਂ ਫਿਰ ਲਿਆਵਾਂਗੇ, ਪੱਚੀ ਸੌ ਦਾ ਆਇਆ ਗਾ।
ਨਹੀਂ, ਕੋਈ ਨੀ, ਹਜੇ ਮੇਰਾ ਡੰਗਾ ਲੈਂਦਾ ਤੇ ਜਿੱਦੇ ਮੈਨੂੰ ਲੋੜ ਹੋਈ ਮੈਂ ਆਪਦੇ ਬਣਾ ਲਿਆਉਂਗੀ, ਤੇ ਮੈਂ ਤਾਂ ਫਿੱਕੇ ਰੰਗ ਬਣਾ ਕੇ ਲਿਆਉਂਗੀ। ਨਾਲੇ ਤੇਰੇ ਸੂਟ ਬਥੇਰੇ ਸੋਹਣੇ ਤਿੰਨੇ ਤੇਰੇ ਪਾਉਣ ਵਾਲੇ ਆ, ਸਮਾ ਕੇ ਪਾ ਲਾ ਆਪਦੇ।
ਹੂੰ। ਸਮਾ ਕੇ ਕੀ ਫਿਰ ਤੁਸੀਂ ਸਿਉਂ ਦਿਓ, ਮੈਂ ਕੰਮ ਕੁਮ ਕਰ ਲੂੰਗੀ, ਤੁਸੀਂ ਸਿਉਂ ਦਿਓ ਤਿੰਨੇ।
ਹਾਂ, ਮੈਂ ਸਿਉਂ ਦੂੰਗੀ, ਕੋਈ ਨੀ।
ਹਨਾ।
ਤੇ ਇਹਦੇ ਨਾਲ ਚੁੰਨੀ ਨਹੀਂ ਲਈ ਫਿਰ?
ਨਹੀਂ, ਇਹਦੇ ਨਾਲ ਮੰਮੀ ਰੰਗਾਉਣੀ ਦਿੱਤੀ, ਇਹਦੇ ਨਾਲ ਦੀ ਨਾ ਜਿਹੜੀ ਚੁੰਨੀ ਸੀ ਉਹ ਮੈਨੂੰ ਪਸੰਦ ਨਹੀਂ ਆਈ, ਹੋਰ ਹੀ ਸੀਗੀ। ਫਿਰ ਮੈਂ ਇਹ ਜੀ ਰੰਗਾਉਣੀ ਦੇ ਆਈ ਚੁੰਨੀ, ਮੈਂ ਕਿਹਾ ਚੱਲ ਇਹ ਡਿਊਟੀਆਂ ਆਉਂਦੇ ਫੜ ਲਿਆਉਣਗੇ।
ਅੱਛਾ। ਹਾਂ
ਇਹਦੇ ਨਾਲ ਮੈਂ ਕਿਹਾ ਘਰੇ ਸੂਤੀ ਲੈਤੀ ਜਾਇਆ ਕਰੂਗੀ।
ਹਾਂ, ਆ ਆ ਘਰੇ ਪਾ ਲਾ ਤੂੰ ਸਮਾ ਕੇ, ਸੁੱਤੀ ਚੁੰਨੀ ਵਾਲਾ ਹੋ ਗਿਆ ਤੂੰ।
ਤੇ ਹਾਂ। ਹੂੰ।
ਸੁੱਤੀ ਚੁੰਨੀ।
ਹਾਂ ਮੰਮੀ, ਸੁੱਤੀ ਹੈ ਇਹਦੀ।
ਚੱਲ ਇਹ ਤੂੰ ਘਰੇ ਪਾ ਲਾ, ਤੇ ਆ ਤੂੰ ਜਾਣਾ ਉਹਨੂੰ ਆ ਮਾੜਾ ਮੋਟਾ ਕੋਈ ਮੰਡੀ ਮੁੰਡੀ ਜਾਨੀ ਹੈ ਜਦੋਂ ਕਿਤੇ ਸ਼ਹਿਰ ਬਾਜ਼ਾਰ, ਉਦੋਂ ਵਾਸਤੇ ਇਹ ਕਰ ਲਾ।
ਹੂੰ ਹੂੰ ਹੂੰ।
ਆ ਵੀ ਸੋਹਣਾ ਸੂਟ ਤਾਂ ਬੋਲਦਾ ਹਾਂ, ਅੱਟ ਜੇ ਦਾ ਹੋਏਗਾ ਨਾਲੇ ਡਿਜ਼ਾਈਨ ਜੇ ਪਾ ਪਾ ਕੇ ਆਉਂਦੀਆਂ ਹੁਣ ਉਹ ਸਮਾ ਲਾ।
ਨਾਲੇ ਪੋਲਾ ਵਾਲਾ ਮੰਮੀ ਕੱਪੜਾ ਇਹ। ਹਾਂ।
ਉਹ ਬਣਾ ਦੂ, ਕੋਈ ਨੀ, ਆਥਣੇ ਜੇ ਕੱਟ ਲੂੰਗੀ ਇੱਕ ਤਾਂ ਮੈਂ ਸਿਉਂ ਦੂੰ ਸਵੇਰੇ ਕੰਮ ਕਰ।
ਹੂੰ। ਤੇ ਚਾਹ ਚੂ ਕਰਕੇ ਪੀ ਲਈ ਕਿ ਬਣਾਵਾਂ ਮੈਂ?
ਚਾਹ ਮੈਂ ਤਾਂ ਪੀਤੀ ਨੀ, ਨਿੱਕਾ ਖੇਤ ਵਗ ਗਿਆ, ਮੈਂ ਉਹਨੂੰ ਆਖਿਆ ਸੀ ਚਾਹ ਪੀ ਜਾ, ਆਂਹਦਾ ਮੈਂ ਪੀਂਦਾ ਨੀ ਚਾਹ, ਤੇ ਉਹ ਤਾਂ ਟੱਪ ਗਿਆ ਖੇਤ ਨੂੰ।
ਹਾਂ।
ਹੁਣ ਮੈਂ ਸੋਨੂੰ ਡਿੱਕੀ ਜਾਂਦੀ ਸੀ, ਮੈਂ ਕਿਹਾ ਨਾ ਚਾਹ ਕਰ ਲਾ, ਤੇ ਚਾਹ ਕਰਕੇ ਉਹਨੂੰ ਐ ਕਰੀ ਲਿਫਾਫੇ 'ਚ ਬਿਸਕੁਟ ਪਾ ਦੇ ਤੇ ਕਾਲੇ ਨੂੰ ਭੇਜ ਦੀ ਤੇ ਉਹਦੀ ਚਾਹ ਫੜਾ ਆਊਗਾ ਖੇਤ ਨੂੰ।
ਫਿਰ ਮੈਂ ਬਣਾ ਲੈਣੀ ਆ, ਕੋਈ ਨੀ ਬਣਾ ਲੂੰਗੀ। ਨਾ ਕੋਈ ਨੀ ਮੰਮੀ, ਭੇਜ ਦਿੰਨੀ ਆ ਮੈਂ।
ਲਾਈਟ ਆ ਗਈ ਤੇ ਉਹਨੇ ਮੋਟਰ ਮੂਟਰ ਛੱਡੀ ਐ। ਤੇ ਹੋਰ ਕੀ ਲਈ ਕੋਈ ਹੋਰ ਪੈਰਾਂ ਪੂਰਾ ਨੂੰ ਲਈ ਕੁਛ?
ਅੱਛਾ। ਨਾ ਨਾ, ਕੁਛ ਨੀ ਲਿਆਈ ਮੰਮੀ। ਇੱਕ ਤਾਂ ਗਰਮੀ ਬਾਹਲੀ ਸੀਗੀ ਨਾ, ਅਸੀਂ ਤਾਂ ਇੱਕ ਦੁਕਾਨ ਤੋਂ ਕੱਲੇ ਸੂਟ ਖਰੀਦ ਕੇ ਤੇ ਆ ਗਏ ਬਸ।
ਅੱਛਾ, ਕੋਈ ਜੋੜਾ? ਅੱਛਾ।
ਹੂੰ।
ਚੱਲ ਵਧੀਆ ਭਾਈ, ਸੋਹਣੇ ਆ ਸੂਟ ਬਥੇਰੇ ਵਧੀਆ
ਹਾਂ। ਆਹ ਮੈਂ ਪੱਚੀ ਸੌ ਦਾ ਲਿਆਈ।
ਹਾਂ।
ਆ ਦੂਜੇ ਦੋਨੇ ਪੰਦਰਾਂ ਸੌ ਦੇ ਆ ਦੋਨੇ ਆ ਗਏ ਬਸ।
ਅੱਛਾ।
ਹਾਂ।
ਨਹੀਂ ਸੋਹਣੇ ਹੈਗੇ, ਫਿਰ ਆਈ ਤੂੰ ਘੱਟ ਤਲੀ ਦਾ ਆਉਂਦਾ ਵੀ ਨੀ, ਦੋ ਢਾਈ ਸੌ ਦਾ ਤਾਂ ਕਿਹੜਾ ਹੁੰਦਾ।
ਆਉਂਦਾ ਵੀ ਨਹੀਂ ਮੰਮੀ। ਹਾਂ।
ਹਾਂ ਚੱਲ ਕੋਈ ਨੀ, ਤੇ ਕੋਈ ਦਾਲ ਸਬਜ਼ੀ ਲਿਆਉਂਦੇ ਫੇਰ ਉੱਥੋਂ ਮੰਡੀੋਂ?
ਸਬਜ਼ੀ ਲਿਆਂਦੀ ਮੰਮੀ, ਗੋਭੀ ਲਿਆਈ।
ਅੱਛਾ। ਗੋਭੀ ਤਾਂ ਮਹਿੰਗੀ ਵਾਲੀ ਹੋ।
ਚਲ ਕੋਈ ਨੀ ਮੰਮੀ, ਇਹ ਕਹਿੰਦੇ ਮੇਰਾ ਗੋਭੀ ਖਾਣ ਨੂੰ ਜੀ ਕਰਦਾ ਗਾ, ਫਿਰ ਅਸੀਂ ਗੋਭੀ ਲੈਣਾ, ਚੱਲ ਤੜਕੇ ਸੁੱਕੀ ਬਣ ਜੂਗੀ, ਟਿਫਨ ਚ ਪਾਈ ਜਾਊਗੀ।
ਚੱਲ ਆਹੋ ਕੋਈ ਗੱਲ ਨੀ, ਨਾਲੇ ਭਈ ਖੇਤ ਬੰਨੇ ਜਾਂਦੀ ਆ ਹੁਣ, ਫਿਰ ਆਇਆ ਸਬਜ਼ੀ ਤਾਂ ਸੁੱਕੀ ਲੋਟ ਆਉਂਦੀ ਆ ਬਾਹਰ ਤਾਂ ਭੇਜਣੀ।
ਹੂੰ। ਹਾਂ। ਹਾਂ, ਇਹ ਤਾਂ ਹੈ ਹੀ ਮੰਮੀ।
ਹਾਂ, ਤੇ ਚਾਹ ਤੂੰ ਕਰ ਲਈ, ਕੋਈ ਗੱਲ ਨੀ, ਹਜੇ ਕੀ ਐਂ ਤਾਂ ਠਹਿਰ ਕੇ ਕਰ ਲਈ, ਨਾਲ ਨਿੱਕੇ ਦੀ ਫੜਾ ਆਊਗਾ।
ਹਾਂ।
ਚੱਲ ਤੇ ਹੋਰ ਫਿਰ ਕਿਤੇ ਮਾਂ ਦਾ ਸੀ ਨਾਲੇ ਕੋਈ ਕਿੱਥੇ ਫਿਲਮ ਫੁਲਮ ਦੇਖਣ ਜਾਣਾ?
ਨਾ ਮੰਮੀ, ਗਰਮੀ 'ਚ ਕਿਹੜੀਆਂ ਫਿਲਮਾਂ।
ਆ ਕਰੀ ਜਾਂਦਾ ਸੀ ਕਿ ਫਿਲਮ ਵੀ ਦੇਖ ਕੇ ਆਵਾਂਗੇ ਅਸੀਂ।
ਹੂੰ, ਚੌੜ ਕਰਦੇ ਹੋਣਗੇ ਤੇਰੇ ਨਾਲ, ਮੈਂ ਤਾਂ ਕੱਪੜਿਆਂ ਦੀ ਮਾਰੀ ਗਈ ਸੀਗੀ।
ਚੱਲ ਵਧੀਆ, ਕੋਈ ਹੋਰ ਚੂੜੀਆਂ ਚੱਪੇ ਕੋਈ ਹੋਰ ਚੀਜ਼ ਮਿਲੇ।
ਨਾ, ਕੁਛ ਨੀ ਲਿਆਈ ਮੰਮੀ, ਗਰਮੀ 'ਚ ਮੇਰਾ ਤਾਂ ਨਾ ਜੀ ਨੀ ਕਰਦਾ। ਮੈਂ ਤੁਹਾਨੂੰ ਦੱਸੀ ਜਾਂਦੀ ਹਾਂ, ਜਦੋਂ ਘਰੋਂ ਤਾਂ ਅਸੀਂ ਬਾਗੇ, ਮੈਂ ਕਿਹਾ ਆਹ ਵੀ ਲੈ ਕੇ ਆਵਾਂ, ਆਹ ਵੀ, ਉੱਥੇ ਜਦੋਂ ਗਰਮੀ ਜੀ ਇੱਕੇ ਦਮ ਆਈ ਤੇ ਮੈਂ ਤਾਂ ਇਕੱਲੇ ਸੂਟ ਲੈ ਕੇ ਮੈਂ ਇਹਨਾਂ ਨੂੰ ਕਿਹਾ ਚਲੋ ਚੱਲੀਏ, ਮੈਂ ਕਿਹਾ।
ਚੱਲ ਲੋਟ ਹੈ, ਵਧੀਆ।
ਹੂੰ।
ਤੇ ਮੈਂ ਇੱਕ ਤੈਨੂੰ ਹੋਰ ਗੱਲ ਪੁੱਛਣੀ ਸੀ।
ਪੁੱਛੋ ਮੰਮੀ।
ਕੁੜੇ ਨਿੱਕਾ ਕਿਉਂ ਆਏ ਬਦਲਿਆ ਬਦਲਿਆ ਜਿਹਾ ਲੱਗਦਾ ਹੈ? ਮੇਰੇ ਕੋਲੋਂ ਗਿਆ ਹੁਣ ਤੇ ਮੈਨੂੰ ਆਂਹਦਾ ਕਿ ਮੈਂ ਜਾਣਾ ਖੇਤ, ਮੈਂ ਕਿਹਾ ਮੈਂ ਚਾਹ ਕਰ ਲੈਣੀ ਹੈ।
ਹੂੰ।
ਕਹਿੰਦਾ ਚਾਹ ਤਾਂ ਨਹੀਂ ਮੈਂ ਪੀਣੀ। ਤੇ ਮੈਂ ਆਹ ਡੌਲੀ ਦਾ ਤੈਨੂੰ ਪਤਾ ਤਾਂ ਹੈ, ਮੇਰਾ ਖਹਿੜਾ ਨਹੀਂ ਛੱਡਦੀ, ਮੰਜੇ ਤੇ ਬਹਿ ਗਈ ਮੇਰੇ ਕੋਲੇ।
ਹਾਂ ਹਾਂ।
ਕਹਿੰਦਾ ਹੁਣ ਤਾਂ ਕੁੱਤਿਆਂ ਦੀ ਕਦਰ ਜ਼ਿਆਦੇ ਆ ਬੰਦਿਆਂ ਨਾਲੋਂ, ਬੰਦਿਆਂ ਦੀ ਤਾਂ ਕਦਰ ਨਹੀਂ।
ਹੂੰ।
ਤੇ ਪਰ ਨਿੱਕਾ ਤਾਂ ਐਂ ਜੇ ਕਰਦਾ ਨਹੀਂ ਹੁੰਦਾ ਸੀ, ਨਿੱਕਾ ਤਾਂ ਮੇਰੀ ਹਰੇਕ ਗੱਲ 'ਚ ਹਾਂ 'ਚ ਹਾਂ ਕਰਦਾ ਸੀ, ਤੇ ਨਾਲੇ ਜਦੋਂ ਆਉਣਾ ਤਾਂ ਹੱਸ ਕੇ ਮਾਂ ਮਾਂ ਕਰਨਾ, ਆ ਕੇ ਮੇਰੇ ਮੰਜੇ ਤੇ ਬਹਿਣਾ। ਅੱਜ ਤਾਂ ਪਤਾ ਨਹੀਂ ਕੀ ਗੱਲ, ਜੇ ਮੈਂ ਢਾਣੀ ਚੋਂ ਆਈ ਤਾਂ ਨਾ ਨਿੱਕਾ ਚੱਜ ਨਾਲ ਬੋਲਿਆ, ਹੁਣ ਨਾ ਨਿੱਕਾ ਚੱਜ ਨਾਲ ਬੋਲਿਆ, ਕੀ ਗੱਲਬਾਤ ਹੈ?
ਕੁਛ ਦੁਖਦਾ ਨਾ ਹੋਵੇ ਮੰਮੀ, ਗਰਮੀ ਵਾਲੀ ਹੈ, ਸਾਰਾ ਦਿਨ ਗਰਮੀ 'ਚ ਰਹਿੰਦਾ ਹੈਗਾ।
ਨਾ ਭਾਈ, ਕੁਛ ਨੀ ਦੁਖਦਾ ਸੁਖਦਾ ਤਾਂ ਉਹਦਾ, ਦੁਖਦੇ ਵਾਲੀ ਗੱਲ ਦਾ ਤਾਂ ਮੈਨੂੰ ਪਤਾ, ਅਕਸਰ ਮੈਂ ਮਾਂ ਐ ਵੀ ਕੀ ਦੁਖਦਾ ਜਵਾਕ ਦਾ ਜਾਂ ਕਿਉਂ ਆਏ ਹੁੰਦਾ। ਮਾਵਾਂ ਨੂੰ ਤਾਂ ਪਹਿਲਾਂ ਪਤਾ ਲੱਗ ਜਾਂਦਾ, ਜੇ ਪੁੱਤ ਦਾ ਸਿਰ ਦੁਖੇ ਮਾਂ ਨੂੰ ਤਾਂ ਵੀ ਪਤਾ ਲੱਗ ਜਾਂਦਾ ਵੀ ਅੱਜ ਸਿਰ ਦੁਖਦਾ ਮੇਰੇ ਪੁੱਤ ਦਾ।
ਹਾਂ ਮੰਮੀ, ਇਹ ਤਾਂ ਹੈਗੀ ਹੈ ਗੱਲ, ਹਾਂ।
ਪਰ ਫਿਰ ਮੈਨੂੰ ਕੁਛ ਦਾਲ 'ਚ ਹੋਰ ਹੀ ਐਂ ਲੱਗਦਾ ਵੀ ਦਾਲ 'ਚ ਕਾਲਾ।
ਨਾ ਮੰਮੀ, ਦਾਲ ਚ ਕਾਲੇ ਵਾਲੀ ਕਿਹੜੀ ਗੱਲ ਹੈਗੀ, ਦੁਪਹਿਰੇ ਜਦੋਂ ਖੇਤੋਂ ਆਇਆਗਾ ਉਦੋਂ ਵਧੀਆ ਰੋਟੀ ਖਾਧੀ ਹੈ, ਚਾਹ ਪੀਤੀ ਹੈ। ਜਾਂ ਤਾਂ ਗਰਮੀ ਦਾ ਕਰਕੇ ਕਹਿੰਦਾ ਹੋਊਗਾ ਵੀ ਮੈਂ ਚਾਹ ਨਹੀਂ ਪੀਂਦਾ।
ਨਾ ਭਾਈ, ਰੋਟੀ ਪਾਣੀ ਤਾਂ ਤੂੰ ਉਹਨੂੰ ਵਧੀਆ ਦਿੰਨੀ ਐ ਨਾਲ ਤਾਂ।
ਨਾ ਮੰਮੀ, ਤੁਹਾਡੇ ਸਾਹਮਣੇ ਤਾਂ ਰੋਟੀ ਦਿੰਦੀ ਆ ਪਾ ਕੇ ਵਧੀਆ।
ਭਈ ਹੁਣ ਮੈਂ ਤਾਂ ਦੇਖ ਸਿਮਰ ਤੇਰੇ ਸਿਰ ਤੇ ਛੱਡ ਜਾਨੀ ਆ ਸਾਰਾ ਘਰ ਬਿੱਲਿਆ, ਤੇ ਇਹ ਨਾ ਹੋਵੇ ਕੱਲ ਨੂੰ ਕੋਈ ਗੱਲ ਮੈਨੂੰ ਜਾਂ ਮੇਰੇ ਪੁੱਤ ਦੇ ਮੂੰਹੋਂ ਜਾਂ ਕਿਸੇ ਦੇ ਹੋਰ ਆਂਢ ਗੁਆਂਢ ਦੇ ਮੂੰਹੋਂ ਸੁਣਨੀ ਪਵੇ, ਉਹਦੇ ਨਾਲੋਂ ਚੰਗਾ ਹੋਊਗਾ ਮੈਨੂੰ ਪਹਿਲਾਂ ਗੱਲ ਦੱਸ ਦੀ। ਦੇਖ ਅੱਜ ਮੈਂ ਚੰਗੀ ਆ ਤੇਰੇ ਨਾਲ, ਤੇ ਭਾਈ ਜੇ ਤੂੰ ਮੇਰੇ ਪੁੱਤ ਨਾਲ ਵਿਗੜੇਂਗੀ ਤਾਂ ਫਿਰ ਮੈਂ ਵੀ ਤੇਰੇ ਨਾਲ ਚੰਗੀ ਰਹਿਣੀ, ਮੈਂ ਵੀ ਵਿਗੜ ਜੂ।
ਨਾ ਨਾ ਮੰਮ-
ਇਹ ਤਾਂ ਭਾਈ ਦਿਨ ਵਾਹਣ ਇੱਕੋ ਜਿਹੇ ਆ।
ਉਹ ਤਾਂ ਠੀਕ ਹੈ ਮੰਮੀ, ਪਰ ਮੈਂ ਰੋਟੀ ਪਾਣੀ ਦਾ ਕਿਉਂ ਫਰਕ ਰੱਖੂੰਗੀ? ਤੁਹਾਡੇ ਕੋਲੇ ਬੈਠ ਕੇ ਤਾਂ ਰੋਟੀ ਖਾਂਦਾ ਗਾ।
ਹੁਣ ਮੈਂ ਕਿਹੜਾ ਸਾਰਾ ਦਿਨ ਉਹਦੇ ਕੋਲੇ ਰਹਿੰਦੀ ਆ, ਮੈਂ ਤਾਂ ਦਿਨੇ ਹੁਣ ਕਿਸੇ ਨਾ ਕਿਸੇ ਪਾਸੇ ਮੈਨੂੰ ਤਾਂ ਜਾਣਾ ਆਉਣ ਬਣਿਆ ਹੀ ਰਹਿੰਦਾ, ਕਦੇ ਕਿਸੇ ਦੁਖਣ ਸੁਖਣ ਹੋ ਗਿਆ, ਕਦੇ ਕਿਧਰੇ ਕਦੇ ਕਿਧਰੇ, ਮੈਂ ਤਾਂ ਤੁਰੀ ਫਿਰਦੀ ਆਂ।
ਹਾਂ, ਹੁਣ ਖੇਤ ਮੈਥੋਂ ਮੈਂ ਰੋਟੀ ਫੜਾਉਣ, ਮੈਨੂੰ ਕਦੇ ਖੇਤ ਇਹਨਾਂ ਨੇ ਜਾਣ ਨਹੀਂ ਦਿੱਤਾ, ਨਾ ਤੂੰ ਜਾਣ ਦਿੱਤਾ ਘਰੇ ਉਹਨੂੰ ਆਏ ਨੂੰ ਮੈਂ ਰੋਟੀ ਪਾਣੀ ਦਿੰਦੀ ਹੋਈ ਆ ਤੇਰੇ ਸਾਹਮਣੇ।
ਚੱਲ ਭਾਈ ਦੇਖ ਸੁੱਖ ਨਾਲ ਸਭ ਕੁਛ ਘਰੇ ਆ, ਦੁੱਧ ਵਾਲ ਘਰੇ ਆ, ਘਿਓ ਕੰਦੂ ਘਰੇ ਆ, ਚੰਗਾ ਮੇਰੇ ਪੁੱਤ ਨੂੰ ਘਿਓ ਪਾ ਕੇ ਤੇ ਚੰਗੀ ਦਹੀਂ ਲੱਸੀ ਸਭ ਕੁਛ ਹੁੰਦਾ ਹੈਗਾ। ਤੇ ਰੋਟੀ ਵਧੀਆ ਫੜਾਇਆ ਕਰ। ਪਰ ਮੈਨੂੰ ਮੇਰੇ ਪੁੱਤ ਦਾ ਜੀ ਜਿਹੜੇ ਹਿਸਾਬ ਦਾ ਪਹਿਰਾਵਾ ਜਿਹਾ ਹੋਇਆ ਪਿਆ, ਮੈਨੂੰ ਐਂ ਲੱਗਦਾ ਵੀ ਕੋਈ ਨਾ ਕੋਈ ਘਰੇ ਗੱਲ ਹੈ। ਮੈਂ
ਜੇ ਗੱਲ ਹੁੰਦੀ ਮੰਮੀ, ਉਹਨੂੰ ਵੱਡੇ ਨੂੰ ਵੀ ਤਾਂ ਪਤਾ ਲੱਗਦਾ।
ਵੱਡੇ ਨੂੰ ਨਹੀਂ ਪੁੱਤ, ਮੈਂ ਆਂਦੀ ਵੀ ਵੱਡੇ ਨੂੰ ਪਤਾ ਲੱਗਦਾ। ਮੈਂ ਤੈਨੂੰ ਦੱਸਦੀ ਆ ਗੱਲ।
ਹੂੰ।
ਸਾਡੇ ਪਿੰਡ ਸੀ, ਉਹ ਮੇਰੀ ਨਾ ਤਾਏ ਦੀ ਨੂੰਹ ਸੀ ਤੇ ਆਈਂ ਕਰਦੀ ਸੀ ਉਹ।
ਹਾਂ ਮੰਮੀ।
ਉਹ ਜਿਹੜੀ ਵੱਡੀ ਸੀ, ਉਹ ਛੋਟੇ ਮੁੰਡੇ ਨਾਲ ਦਰਿਆਵਤ ਬਾਹਲੀ ਕਰਦੀ ਸੀ ਤੇ ਜਿੱਦੇ ਲੱਗਿਆ ਪਤਾ ਫਿਰ ਤਲਾਕ ਤਿੱਕਰ ਗੱਲਾਂ ਹੋ ਗਈਆਂ। ਮਸਾਂ ਅਸੀਂ ਹੱਥ ਬੰਨ ਬੰਨ ਕੇ ਘਰੇ ਰੱਖੀ, ਮੁੰਡਾ ਆਖੇ ਵੱਡਾ ਮੈਂ ਰੱਖਣੀ ਨਹੀਂ, ਤੇ ਉਹ ਜਦੋਂ ਛੋਟੇ ਦਾ ਪਤਾ ਲੱਗਾ ਵੀ ਇਹ ਇਹਨੂੰ ਅਚਾਰ ਨਾਲ ਰੋਟੀ ਦਿੰਦੀ ਹੈ, ਤੇ ਫੇਰ ਉੱਥੋਂ ਗੱਲ ਜ਼ਿਆਦੇ ਵਿਗੜ ਗਈ ਸੀ। ਇਹ ਨਾ ਹੋਵੇ ਭਾਈ ਕੱਲ ਨੂੰ ਕਿੱਥੇ ਉਹਨਾਂ ਦੇ ਘਰ ਵਾਲੀ ਕਹਾਣੀ ਮੇਰੇ ਘਰੇ ਬਣ ਜੇ।
ਨਾ ਐ ਤਾਂ ਕਿਵੇਂ ਬਣ ਜੂਗੀ ਮੰਮੀ, ਜੇ ਮੈਂ ਮੈਂ ਦਿੰਦੀ ਨਹੀਂ ਚਾਰ ਨਾਲ ਰੋਟੀਆਂ, ਤੁਹਾਨੂੰ ਦੱਸਿਆ ਹੀ ਹੂੰ ਨਿੱਕੇ ਨੇ।
ਜੇ ਮੈਨੂੰ ਨਿੱਕਾ ਸਾਰੀਆਂ ਗੱਲਾਂ ਦੱਸ ਦਿੰਦਾ ਫੇਰ ਤਾਂ ਮੈਨੂੰ ਇੰਨੀ ਟੈਨਸ਼ਨ ਲੈਣ ਦੀ ਲੋੜ ਹੀ ਨਹੀਂ ਸੀ। ਕਿਉਂ ਮੈਂ ਕੁਲਝਦੀ? ਮੈਂ ਤਾਂ ਹੁਣ ਜਦੋਂ ਦਾ ਉਹ ਖੇਤ ਗਿਆ ਮੈਂ ਤਾਂ ਕੁਲਝੀ ਜਾਂਦੀ ਆਂ।
ਚੱਲ ਕੋਈ ਨੀ, ਮੈਂ ਚਾਹ ਬਣਾਉਣੀ ਐ, ਤੁਸੀਂ ਇੱਥੇ ਮੋਟਰਸਾਈਕਲ ਤੇ ਵਗ ਜਾਓ ਦੋਨੇ ਜਣੇ, ਦੂਜੇ ਖੇਤ ਆ ਮੈਨੂੰ ਲੱਗਦਾ ਉਹ ਹੋਊਗਾ ਹੁਣ।
ਜਾਂ ਚਾਹ ਕਰ ਲਾ, ਮੈਂ ਫਿਰ ਦੇਖਦੀ ਆਂ।
ਹਾਂ, ਤੁਸੀਂ ਦੋਨੇ ਵਗ ਜਾਓ, ਮੋਟਰਸਾਈਕਲ ਤੇ ਵਗ ਜਾਓ, ਦੂਜੇ ਖੇਤ ਹੋਊਗਾ ਹੁਣ ਉਹ।
ਮੈਂ ਤਾਂ ਕੋਈ ਨੀ, ਦੇਖਦੇ ਆ ਮੋਟਰਸਾਈਕਲ ਤੇ ਜਾਣਾ ਕਿ ਮੈਂ ਤੁਰਦੀ ਕਰ।
ਚੱਲ ਮੈਂ ਬਣਾਉਣੀ ਆ ਚਾਹ ਕੋਈ।
ਇਹ ਵੀ ਮੇਰੇ ਕੋਲ ਤੇ ਗੱਲ ਦਾ ਪੜਦਾ ਰੱਖਦੀ ਮੈਂ ਲੁੱਕ ਕੇ ਦੇਖਦੀ ਇਹ ਕਹਿੰਦੀ ਦੀ ਰੋਟੀ ਬਣਾਉਣੀ। ਇਹਨੂੰ ਤਾਂ ਮੈਂ ਨਹੀਂ ਆਖ ਦਿੰਦੀ, ਮੈਂ ਤੇ ਘਰੇ ਜਾਂਦੀ ਤੜਕੇ ਦਾ ਜਦੋਂ ਆਇਆ ਤਾਂ ਮੈਂ ਤਾਂ ਵੱਟ ਲਈ ਹੋ ਗਈ। ਚੀਜ਼ਾਂ ਅੰਦਰੋਂ ਆਉਣ ਲੱਗੀ, ਪੱਚੀ ਸੌ ਲਾਏ, ਪੰਦਰਾਂ ਸੌ ਲਾਏ, ਚਾਰ ਹਜ਼ਾਰ ਰੁਪਏ ਲਾ ਕੇ ਘਰੇ ਆ ਗਈ ਘੰਟੇ ਦੇ ਵਿੱਚ।